ਇੱਕ ਟਾਈਮ ਤੇ ਆਪਣੇ ਕਿਹੜੇ ਕਿਹੜੇ ਸਾਧਨ ਖੜੇ ਹੁੰਦੇ ਨੇ ਬਈ ਇੱਥੇ ਆਪਣੇ ਲਈ?
ਆਪਣੇ ਲਵੇ ਵੀਰੇ ਟਰਾਲੀਆਂ ਦਾ ਫਿਲਹਾਲ ਸੱਤ ਅੱਠ ਹੁੰਦੀ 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 ਨੇ।
ਅਵੇਲੇਬਲ ਹੁੰਦੀ ਨੇ ਬਾਈ। ਠੀਕ ਆ ਬਾਈ।
ਹਾਂਜੀ।
ਤੇ ਬਈ ਹੋਰ ਇਹ ਤੋਂ ਬਿਨਾਂ ਕੋਈ ਮਤਲਬ ਖੇਤੀਬਾੜੀ ਹਰੇਕ ਸਾਧਨ ਮਿਲ ਜਾਂਦਾ ਉਰੋਂ?
ਸਾਧਨ ਮਿਲਦਾ ਜੀ।
ਠੀਕ ਆ ਬਾਈ, ਠੀਕ ਆ।
ਬਾਕੀ ਤੁਸੀਂ ਆਰਡਰ ਤੇ ਬਣਾ ਵੀ ਦਿੰਦੇ ਹੋ ਜੀ?
ਸੁਪਰ ਸੀਡਰ, ਰੂਟਾਵੀਟਰ ਸਭ ਕੁਝ ਮਿਲਦੇ ਨੇ।
ਸਭ ਕੁਝ ਮਿਲਦਾ ਬਾਈ।
ਹਾਂਜੀ, ਹਾਂਜੀ।
ਠੀਕ ਆ ਬਾਈ, ਠੀਕ ਆ। ਇੱਕ ਜਾਇਜ਼ ਰੇਟ ਤੇ ਦਿੰਦੇ ਨਾਲ ਆਪਾਂ ਬਾਈ, ਹਨਾ?
ਜਮਾ ਜਾਇਜ਼
ਠੀਕ ਠੀਕ ਆ। ਇਹਦੇ ਬਾਰੇ ਦੱਸੋ ਮਾੜਾ ਜਿਹਾ ਬਾਈ।
ਇਹ ਬਾਨਵੇਂ ਮਾਡਲ ਹੈ ਜੀ, ਉੱਨੀ ਸੌ ਬਾਨਵੇਂ ਮਾਡਲ।
ਉੱਨੀ ਸੌ ਬਾਨਵੇਂ ਮਾਡਲ ਬਾਈ।
ਹਾਂਜੀ ਹਾਂ।
ਠੀਕ ਆ ਬਾਈ, ਠੀਕ ਆ।
ਤੇ ਇੰਜਨ ਗੇਅਰ ਦਾ ਜਮਾ ਓਕੇ ਆ ਬਾਈ।
ਓਕੇ, ਅੱਛਾ ਬਾਈ ਜਮਾ।
ਮਗਰਲੇ ਟਾਇਰ ਅੱਧੇ ਨੇ, ਮੂਹਰੇ ਚਾਲੀ ਪੰਤਾਲੀ ਪੈਸੇ ਨੇ।
ਬਈ ਜੋ ਗੱਲ ਹੈ ਸੱਚ ਬੋਲ ਰਹੇ ਹੋ ਹਨਾ ਬਾਈ, ਆਪਾਂ ਐ ਨਹੀਂ ਵੀ ਝੂਠ ਬੋਲਦੇ ਹਨਾ। ਸਹੀ ਗੱਲ ਆ ਬਾਈ।
ਇੰਜਨ ਗੇਅਰ ਦਾ ਚਾਹੇ ਬਾਕੀ ਲੈ ਜੇ ਅਗਲਾ।
ਠੀਕ ਆ ਬਾਈ, ਠੀਕ ਆ, ਕੋਈ ਦਿੱਕਤ
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਬਾਈ ਇਹਦੀ ਕੀ ਡਿਮਾਂਡ ਰੱਖੀ ਆਪਣੇ?
ਇਹਦੀ ਵੀਰੇ ਲੱਖ ਰੁਪਿਆ ਡਿਮਾਂਡ ਹੈ।
ਲੱਖ ਰੁਪਏ ਡਿਮਾਂਡ ਆ ਬਾਈ।
ਹਾਂਜੀ। ਮਾਡਲ ਤਲੇ ਦੀ ਚੌਵੀ ਮਾਡਲ ਹੈ।
ਜੀ ਬਾਈ।
ਤੇ ਇਹਦੇ ਤੇ ਆਪਾਂ ਡਬਲ ਟਾਇਰ ਕਰਕੇ ਦੇਵਾਂਗੇ, ਇਸ ਟਾਈਮ ਫਿਲਹਾਲ ਸਿੰਗਲ ਨੇ।
ਸਿੰਗਲ ਨੇ ਬਾਈ ਇਸ ਟਾਈਮ ਹਨਾ।
ਡਬਲ ਕਰਕੇ ਦੇਵਾਂਗੇ ਇਹਦੇ ਮਾਲ ਹੈ ਜਿਹੜਾ ਲੱਗਿਆ ਹੋਇਆ ਦੋ ਇੰਚੀ ਡੇਢ ਸੌ ਦੀ ਐਂਗਲ ਹੈ, ਬਾਰਾਂ ਗੇਜ ਦੀਆਂ ਸਾਈਡਾਂ ਨੇ।
ਜੀ ਬਾਈ। ਠੀਕ ਆ ਬਾਈ।
ਹਾਂਜੀ, ਪੰਜ ਐਮ ਐਮ ਦਾ ਫਰਸ਼ ਹੈ।
ਠੀਕ ਹੈ ਜੀ।
ਹਾਂਜੀ।
ਇਹ ਕਿੰਨੇ ਬਾਈ ਕਿੰਨੇ ਦੀ ਟਰਾਲੀ ਹੈ ਜੀ?
ਇਹ ਗਿਆਰਾਂ ਸਾਢੇ ਛੇ ਬਾਈ।
ਗਿਆਰਾਂ ਸਾਢੇ ਛੇ। ਠੀਕ।
ਗਿਆਰਾਂ ਸਾਢੇ ਛੇ।
ਹੱਬਾਂ ਕਿੰਨੇ ਨਟੀਆਂ ਨੇ ਇਹਦੇ ਜੀ?
ਇਹਦੇ ਅੱਠ ਨਟੀਆਂ ਸਟੀਲੀ ਹੱਬਾਂ ਨੇ।
ਠੀਕ ਆ ਬਾਈ, ਦਿਖਾ।
ਚਾਰ ਇੰਚੀ ਹਿੱਸਾ ਹੈ।
ਕੰਪਨੀ ਕਿਹੜੀ ਨੇ ਹੱਬਾਂ ਜੀ?
ਕੰਪਨੀ ਹੈਗੀ ਵੀਰੇ ਐਨ ਐਨ ਪੀ ਦੀਆਂ।
ਇਹਨਾਂ ਨੇ ਪੀ ਦੇਣੇ ਬਾਈ।
ਹਾਂਜੀ।
ਤੇ ਬਾਈ ਜਾਲ ਲਾਉਣਾ ਉਹ ਲੱਗ ਹੀ ਦਵਾਂਗੇ ਸੀ ਜੀ ਤੇ?
ਇਹਦੇ ਤੇ ਜਾਲੀ ਲਾ ਕੇ ਦੇਵਾਂਗੇ, ਡਬਲ ਟਾਇਰ ਕਰਕੇ ਦੇਵਾਂਗੇ।
ਠੀਕ ਆ ਬਾਈ।
ਹਾਂਜੀ।
ਜੇ ਮਤਲਬ ਕਿਸੇ ਨੂੰ ਬਿਨਾਂ ਜਾਲੀ ਚਾਹੀਦੀ ਉਹ ਵੀ ਮਤਲਬ ਉਹ ਵੀ ਦੇ ਦਾਂਗੇ ਬਾਈ।
ਉਹ ਵੀ ਦੇ ਦਾਂਗੇ ਬਾਈ। ਹਾਂਜੀ।
ਠੀਕ ਆ ਬਾਈ, ਠੀਕ ਆ। ਤੇ ਕਿਆ
ਤੇ ਇਹਦੇ ਟਾਇਰ ਵੀ ਵਧੀਆ ਨੇ ਜੀ ਚਾਰੇ।
ਚਾਰੇ ਟਾਇਰ ਨੇ, ਹਾਂ।
ਚਾਰੇ ਟਾਇਰ ਵਧੀਆ ਨੇ।
ਠੀਕ ਹੈ ਜੀ।
ਤੇ ਸਾਈਜ਼ ਕੀ ਹੈ ਜੀ ਮਤਲਬ?
ਇਹਦਾ ਸਾਈਜ਼ ਗਿਆਰਾਂ ਸਾਢੇ ਛੇ ਜੀ।
ਗਿਆਰਾਂ ਸਾਢੇ ਛੇ।
ਹਾਂਜੀ।
ਠੀਕ ਹੈ, ਠੀਕ ਹੈ।
ਉਹਦੇ ਨਾਲ ਦੀ ਸੇਮ ਹੈ ਜੀ ਇਹ।
ਠੀਕ ਹੈ, ਸੇਮ ਹੈ ਜੀ।
ਤੇ ਜਾਲੀ ਲੱਗੀ ਹੋਈ ਹੈ ਪਲਾਸਟਿਕ ਦੀ।
ਠੀਕ ਹੈ ਜੀ।
ਹਾਂਜੀ।
ਜੀ ਜੀ।
ਉਹੀ ਦੋ ਡੇਢ ਦਾ ਮਾਲ ਹੈ ਜੀ।
ਠੀਕ ਹੈ ਜੀ।
ਉਹੀ ਪੰਜ ਐਮ ਐਮ ਦਾ ਫਰਸ਼, ਸਟੀਲੀ ਹੱਬਾਂ, ਚਾਰ ਇੰਚੀ ਹਿੱਸਾ, ਡੇਢ ਕਿਲੋ ਵਾਲਾ ਬੱਤਾ ਜੀ ਜਿਹੜਾ ਥੱਲੇ ਲੱਗੇ ਹੋਏ ਨੇ।
ਠੀਕ ਹੈ ਜੀ। ਜੀ। ਜੀ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ।
ਸੇਮ ਸਾਰਾ ਮਾਲ ਸੇਮ ਹੈ ਬਾਈ।
ਇਹ ਵੀ ਇੱਕ ਸੱਤਰ ਦੀ ਹੈ ਜੀ?
ਹਾਂਜੀ, ਇਹ ਵੀ ਇੱਕ ਸੱਤਰ ਦੀ।
ਜੀ ਜੀ।
ਇੱਕ ਬਾਈ ਇਹਦੇ ਬਾਰੇ ਜਾਣਕਾਰੀ ਦਿਓ, ਇਹ ਮਤਲਬ ਵੀ ਚਾਦਰ ਚੂਦਰ ਇਹ ਕਿਹੜੀ ਹੁੰਦੀ ਜਿਹੜੀ ਆਹ ਆਹ ਚੀਜ਼ ਹੁੰਦੀ ਹੈ?
ਇਹ ਐਮਸੀ ਦਾ ਮਾਲ ਹੈ ਜੀ।
ਐਮਸੀ ਦਾ ਮਾਲ ਕਹਿੰਦੇ। ਠੀਕ ਹੈ।
ਹਾਂਜੀ ਹਾਂਜੀ। ਇਹ ਸਾਰਾ ਅੱਠ ਇੰਚੀ ਚਾਸੀ ਐਮਸੀ ਦਾ ਮਾਲ ਲੱਗਿਆ ਸਾਰਾ।
ਅੱਛਾ ਜੀ।
ਹਾਂਜੀ।
ਠੀਕ ਹੈ।
ਠੀਕ ਹੈ ਬਾਈ, ਠੀਕ ਹੈ।
ਜਾਲ ਸਮੇਤ ਕੰਪਲੀਟ ਹੈ ਜੀ।
ਹਾਂਜੀ।
ਇਹ ਜਾਲ ਸੇਮ, ਇਹ ਮਾਲ ਸੇਮ ਹੀ ਲੱਗਿਆ ਹੋਇਆ ਉਹਦਾ ਤੇ ਇਹਦਾ।
ਹਾਂਜੀ।
ਠੀਕ ਹੈ ਜੀ। ਇਹਦੇ ਟੋਪੀ ਲੱਗੀ ਹੋਈ ਹੈ ਕੰਪਲੀਟ ਨਾਲ।
ਠੀਕ ਹੈ ਜੀ।
ਹਾਂਜੀ। ਇਹਦਾ ਰੇਟ ਹੈਗਾ ਜੀ ਇੱਕ ਲੱਖ ਪਚੱਤਰ ਹਜ਼ਾਰ ਰੁਪਇਆ।
ਠੀਕ ਹੈ ਜੀ।
ਇਹਦਾ ਇੱਕ ਸੀਜ਼ਨ ਚੱਲੀ ਹੋਈ ਹੈ।
ਇੱਕ ਲੱਖ ਪਝੱਤਰ ਅੱਛਾ ਚੱਲੀ ਹੋਈ ਹੈ ਜੀ।
ਹਾਂਜੀ, ਐਤਕੀ ਐਤਕੀ ਇਹ ਉਹ ਤੇ ਚੱਲੀ ਹੋਈ ਹੈ।
ਠੀਕ ਹੈ ਜੀ। ਜਿਹੜਾ ਆਹ ਬੈੱਡ ਹੈ ਇਹਦਾ ਕਿੰਨੇ ਫੁੱਟ ਦਾ ਜੀ ਇਹ?
ਇਹ ਸਾਢੇ ਤਿੰਨ ਫੁੱਟ ਦਾ ਬੈੱਡ ਹੈ ਜੀ।
ਹਾਂਜੀ।
ਉੱਪਰ ਦਸ ਇੰਚ ਦੀ ਟੋਪੀ ਹੈ।
ਠੀਕ ਹੈ ਜੀ।
ਇਹ ਬਾਈ ਜੀ ਇਹਦੇ ਹੈਗੇ ਨੇ, ਇਹਦੇ ਦੋ ਇੰਚੀ ਡੇਢ ਸੌ ਦਾ ਇਹਦੇ ਵੀ ਮਾਲ ਹੈ ਜੀ।
ਹਾਂਜੀ।
ਬਾਰਾਂ ਗੇ ਦੀ ਸਾਈਡ ਹੈ।
ਠੀਕ ਹੈ ਜੀ।
ਅੱਠ ਇੰਚੀ ਚਾਸੀ ਹੈ ਜੀ।
ਹਾਂਜੀ।
ਠੀਕ ਹੈ ਜੀ।
ਤੇ ਇਹਦੇ ਸੋਲਾਂ ਬੱਤੇ ਨੇ ਜੀ।
ਠੀਕ ਹੈ।
ਜਿਹੜੇ ਸਾਈਡ ਤੇ ਪਾਉਂਦੇ ਨੇ, ਆਮ ਤੇਰਾਂ ਜਾਂ ਚੌਦਾਂ ਹੁੰਦੇ ਨੇ।
ਠੀਕ ਹੈ ਜੀ।
ਇਹਦੇ ਸੋਲਾਂ ਨੇ ਜੀ।
ਸੋਲਾਂ ਬੱਤੇ ਨੇ, ਇੱਕ ਮਿੰਟ ਦਿਖਾ ਵੀ ਦਿੰਦੇ ਹਾਂ।
ਹਾਂਜੀ। ਪੂਰੀ ਹੈਵੀ ਬਣੀ ਹੋਈ ਹੈ।
ਮਾਡਲ ਇਹ ਚੌਦਾਂ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ, ਇਹਦੇ ਨਾਲ ਚੌਦਾਂ ਮਾਡਲ ਹੈ।
ਠੀਕ ਹੈ ਜੀ।
ਬਿਲਕੁਲ ਸਾਫ਼ ਹੈ, ਵਿੱਚੋਂ ਵੀ ਕੋਈ ਟਾਕੀ ਨਹੀਂ, ਕੁਝ ਨਹੀਂ ਹੈਗਾ।
ਹਾਂ ਜੀ। ਟਰਾਲੀ ਕਿੰਨੇ ਫੁੱਟ ਜੀ ਇਹ?
ਇਹ ਵੀ ਗਿਆਰਾਂ ਜੀ।
ਇਹ ਵੀ ਗਿਆਰਾਂ ਜੀ।
ਹਾਂਜੀ। ਸਾਰੀਆਂ ਗਿਆਰਾਂ ਸਾਢੇ ਛੇ ਨੇ ਜੀ।
ਠੀਕ ਹੈ ਜੀ। ਠੀਕ ਹੈ ਬਾਈ।
ਠੀਕ ਇਹਦਾ ਕੀ ਰੇਟ ਲਾਉਂਗੇ ਜੀ?
ਇਹ ਡੇਢ ਲੱਖ ਦੀ ਜੀ।
ਇਹ ਡੇਢ ਲੱਖ ਦੀ ਹੈ ਜੀ।
ਠੀਕ।
ਪੱਠੇ ਪੱਠੇ ਦੇ ਕੰਮ ਆਉਂਦੀ ਹੈ।
ਠੀਕ ਹੈ ਜੀ, ਠੀਕ ਹੈ।
ਪੱਠੇ ਵਾਲੀ ਚਾਸੀ ਹੈ।
ਠੀਕ ਹੈ ਜੀ।
ਇਹ ਵੀ ਜੀ ਆਪਣੇ ਵਧੀਆ ਨਵਾਂ ਹਿੱਸਾ ਲੱਗਿਆ ਹੋਇਆ ਹੈ।
ਠੀਕ ਹੈ ਜੀ।
ਉਹ ਬਿਲਕੁਲ ਵਧੀਆ ਚਾਸੀ ਹੈ ਬੱਤੇ ਬੁੱਤੇ ਪੂਰੇ ਪਏ ਹੋਏ ਨੇ।
ਜੀ ਬਾਈ। ਠੀਕ ਹੈ ਠੀਕ ਹੈ ਜੀ।
ਤੇ ਇਹ ਅਠਾਹਠ ਹਜ਼ਾਰ ਰੁਪਏ ਦੀ ਹੈ।
ਇਹ ਅਠਾਹਠ ਹਜ਼ਾਰ ਦੇ ਜੀ।
ਚਾਦਰ ਚੂਦਰ ਠੀਕ ਹੈ ਬਾਈ ਬਜਰੀ ਸਾਰੀ?
ਵਧੀਆ ਜੀ, ਇੱਕ ਇੱਕ ਪੀਸ ਲੱਗਣ ਵਾਲਾ ਛੋਟਾ ਜਿਹਾ ਬਸ।
ਠੀਕ ਹੈ ਜੀ। ਉਹ
ਚਾਹ ਖੜੀ ਇਹਦੇ ਬਾਰੇ ਦੱਸੋ ਜ਼ਰੂਰ ਜੀ।
ਇਹ ਜਾਲ ਸਮੇਤ ਕੰਪਲੀਟ ਹੈ ਬਾਈ।
ਹਾਂਜੀ।
ਠੀਕ ਹੈ ਬਾਈ।
ਤੇ ਗਿਆਰਾਂ ਸਾਢੇ ਛੇ ਹੈ।
ਠੀਕ ਹੈ।
ਠੀਕ ਹੈ।
ਇਹ ਬਣੀ ਹੋਈ ਭਵਾਨੀਗੜ੍ਹ ਬਲਵੰਤ ਦੀ ਹੈ।
ਬਲਵੰਤ ਦੀ ਹੈ ਬਾਈ। ਠੀਕ ਹੈ ਬਾਈ।
ਕੱਲਾ ਟਰਾਲੀ ਦੇ ਥੋੜਾ ਜਿਹਾ ਬਾਹਰ ਖੜਨ ਕਰਕੇ ਰੰਗ ਦੀ ਥੋੜੀ ਜਿਹੀ ਡਾਊਨ ਹੈ।
ਹਾਂਜੀ।
ਉਹ ਕਰ ਸਕਦੇ ਰੰਗ ਬਾਈ ਸੱਚ ਤੁਸੀਂ?
ਹਾਂ, ਉਹ ਕਰਕੇ ਦੇ ਸਕਦੇ ਆ। ਜੇ ਅਗਲਾ ਕਹੂਗਾ ਵੀ ਕਰਕੇ ਦਿਓ ਤਾਂ ਰੰਗ ਕਰਕੇ ਵੀ ਦੇ ਦਾਂਗੇ।
ਕਹੂਗਾ ਠੀਕ, ਆਪਾਂ ਕੰਮ ਹੀ ਰੰਗ ਦਾ ਮਤਲਬ ਠੀਕ ਹੈ ਠੀਕ ਹੈ ਬਾਈ।
ਰੰਗ ਦਾ ਵੀ ਸਾਰਾ ਕੰਮ ਹੈ ਆਪਣਾ। ਹਾਂਜੀ, ਇਹ ਜੀ ਗਿਆਰਾਂ ਸਾਢੇ ਛੇ ਹੈ।
ਜੀ ਬਾਈ।
ਤੇ ਇਹਦੇ ਦੋ ਦੋ ਦਾ ਮਾਲ ਹੈ ਟਾਇਰ ਚਾਰੇ ਐਨ ਵਧੀਆ ਨੇ, ਪੂਰੇ ਵਧੀਆ ਟਾਇਰ ਨੇ।
ਜੀ ਬਾਈ। ਠੀਕ ਹੈ ਜੀ।
ਚਾਰ ਇੰਚੀ ਹਿੱਸਾ ਹੈ।
ਠੀਕ ਹੈ ਜੀ।
ਇਹਦੇ ਅੱਠ ਇੰਚੀ ਚਾਸੀ ਹੈ, ਇਹ ਵੀ ਐਮਸੀ ਦੇ ਮਾਲ ਚ ਹੈ।
ਇਹ ਵੀ ਐਮਸੀ ਦੇ ਮਾਲ ਚ ਹੈ।
ਇਹ ਵਿੱਚੋਂ ਬਿਲਕੁਲ ਸਾਫ਼ ਹੈ ਜੀ।
ਠੀਕ ਹੈ ਜੀ। ਦਿਖਾ ਦੇਣਾ ਇੱਕ ਵਾਰ ਆਪਾਂ।
ਨਹੀਂ ਕੁਝ ਨਹੀਂ ਹੈਗਾ ਜੀ ਇਹਦੇ ਵਿੱਚ ਬਿਲਕੁਲ ਫਰੈਸ਼ ਹੈ ਹਾਂਜੀ।
ਜੀ, ਜੀ। ਜੀ
ਇਹਦੀ ਟੋਪੀ ਸਮੇਤ, ਇਹ ਟੋਪੀ ਵੀ ਹੈ ਜਿਹੜੀ ਨਾ ਸਾਈਡਾਂ ਅੱਡ ਖੁੱਲਦੀਆਂ ਨੇ, ਉੱਪਰਲੇ ਪੱਲੇ ਅੱਡ ਖੁੱਲਦੇ ਨੇ।
ਉੱਪਰ ਅੱਡ ਨੇ ਬਾਈ।
ਬੇਟਾ ਮੈਂ ਕਹਿੰਦਾ ਚਾਰ ਫੁੱਟ ਦਾ ਮੂੰਹ ਲਾਇਆ ਹੋਇਆ ਹੈ ਨਾ ਜੀ?
ਹਾਂਜੀ ਹਾਂ, ਹਾਂਜੀ,
ਹੈਗਾ ਐਡਾ ਕਾ ਤਾਂ।
ਚਾਰ ਫੁੱਟ ਤਾਂ ਹੈਗਾ ਜੀ। ਹਾਂ। ਇੱਕ ਆ ਜੀ,
ਇਹਦਾ ਰੇਟ ਹੈਗਾ ਜੀ ਡੇਢ ਲੱਖ ਰੁਪਏ।
ਇਹ ਡੇਢ ਲੱਖ ਦੀ ਹੈ ਜੀ। ਠੀਕ ਹੈ ਠੀਕ ਹੈ ਜੀ।
ਹਾਂਜੀ ਟਰਾਲੀ ਹੈ ਬਾਈ।
ਹਾਂਜੀ।
ਇਹ ਟਰਾਲੀ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਹੈ। ਇਹ ਉੱਪਰ ਚਾਸੀ ਚ ਹੈ, ਜਿਹੜੀ ਉੱਪਰ ਗਾਡਰ ਵਾਲੀ ਆਉਂਦੀ ਹੈ।
ਹਾਂਜੀ ਹਾਂ ਠੀਕ ਹੈ। ਦਿਖਾ ਦੇ ਬਾਈ ਇੱਕ ਵਾਰੀ।
ਬਾਕੀ ਸਾਰੀਆਂ ਵਿੱਚ ਗਾਡਰ ਵਾਲੀਆਂ ਨੇ।
ਠੀਕ ਹੈ ਬਾਈ।
ਇਹਦੇ ਜਿਹੜੇ ਆਪਾਂ ਆਹ ਚੈਨਰ ਨੇ ਨਾ, ਆਹ ਚੈਨਰ ਉੱਪਰ ਟਿਕਦੇ ਨੇ ਚੈਨਰਾਂ ਤੇ।
ਇਹ ਬਾਈ ਕੀ ਫਾਇਦਾ ਕੀ, ਮਤਲਬ ਕੀ ਹੁੰਦੀ ਹੈ?
ਇਹ ਮਿੱਟੀ ਵਾਸਤੇ ਫਾਇਦਾ ਵੀਰੇ ਇਹਦਾ।
ਠੀਕ ਹੈ ਬਾਈ।
ਇਹਦਾ ਫਾਇਦਾ ਜਿਹੜਾ ਮਿੱਟੀ ਵਾਸਤੇ ਹੈ।
ਠੀਕ ਹੈ ਬਾਈ। ਠੀਕ।
ਤੇ ਜ਼ਿਮੀਦਾਰ ਨੂੰ ਇਹਦਾ ਥੋੜਾ ਘੱਟ ਫਾਇਦਾ ਹੈ।
ਅੱਛਾ ਬਾਈ।
ਤੇ ਜਿਹੜੇ ਮਿੱਟੀ ਦਾ ਕੰਮ ਕਰਦੇ ਨੇ, ਢੋਟ ਬਾਈ ਦਾ ਕਿਰਾਏ ਵਾਲੇ, ਉਹਨਾਂ ਨੂੰ ਇਹ ਚੀਜ਼ ਦਾ ਜ਼ਿਆਦਾ ਉਹ ਹੈ।
ਜੀ ਬਾਈ। ਠੀਕ।
ਟਾਇਰ ਇਹਦਾ ਨਾਲ ਹੈਗਾ ਇੱਕ, ਉਹ ਦੇਵਾਂਗੇ।
ਉਹ ਦੇਵਾਂਗੇ ਬਾਈ।
ਹਾਂਜੀ।
ਠੀਕ। ਔਰ ਰਿਪੇਅਰ ਵਾਸਤੇ ਕਿੱਡਾ ਹੋਊ?
ਦੇਖ ਸਕਦੇ।
ਹਾਂਜੀ ਹਾਂਜੀ।
ਠੀਕ ਹੈ ਬਾਈ। ਠੀਕ ਆ।
ਵਿੱਚੋਂ ਬਿਲਕੁਲ ਸਾਫ਼ ਹੈ ਜੀ।
ਵਿੱਚੋਂ ਹੀ ਦਿਖਾ ਦੇਣਾ ਇੱਕ ਵਾਰ ਜ਼ਰੂਰ ਆਪਾਂ ਬਾਈ। ਇਹਦਾ ਕੀ ਡਿਮਾਂਡ ਕੀ ਆਪਣੀ ਇਹਦੀ ਬਾਈ?
ਇਹਦੀ ਬਾਈ ਇੱਕ ਲੱਖ ਪੈਂਤੀ ਹਜ਼ਾਰ ਰੁਪਏ।
ਇੱਕ ਲੱਖ ਪੈਂਤੀ ਹਜ਼ਾਰ ਰੁਪਏ।
ਹਾਂਜੀ।
ਤੇ ਵੀਰੇ ਸੁਪਰ ਸੀਡਰ ਖੜਾ ਆਪਣੇ ਲਈ, ਇਹਦੇ ਬਾਰੇ ਦੱਸੋ ਮਾੜਾ ਜਿਹਾ।
ਇਹ ਬਾਈ ਜੀ ਸਮੈਨ ਕੰਪਨੀ ਦਾ ਤੇ ਦੋ ਹਜ਼ਾਰ ਬਾਈ ਮਾਡਲ ਹੈ ਛੁਰੀਆਂ ਸਾਰੀਆਂ ਬਿਲਕੁਲ ਨਵੀਆਂ ਪਈਆਂ ਨੇ।
ਜੀ ਬਾਈ। ਜੀ ਬਾਈ।
ਬਲੇਡ ਤੁਸੀਂ ਚੈੱਕ ਕਰ ਸਕਦੇ ਹੋ
ਇਹ ਸਿਰਫ ਐਨ ਨਵਾਂ ਪਿਆ ਜਮਾ, ਆਪਣਾ ਆਪਣਾ ਬਾਹਣ ਬੀਜਦੇ ਸੀ ਬੰਦੇ।
ਅੱਛਾ ਬਾਈ।
ਹਾਂਜੀ, ਜਮਾ ਬਿਲਕੁਲ ਨਾਲ ਦੇ ਖੁਰਪੇ ਨੇ, ਸਾਰਾ ਕੁਝ ਨਾਲ ਦਾ ਹੈ।
ਠੀਕ ਹੈ ਬਾਈ।
ਇਹਦੀ ਕੋਈ ਚੀਜ਼ ਬਦਲੀ ਨਹੀਂ ਹੋਈ।
ਠੀਕ ਹੈ ਬਾਈ।
ਇੱਕ ਇਹ ਆਉਂਦਾ ਵੀਰ ਜੀ ਡਿਸਕਾਂ 'ਚ।
ਠੀਕ ਹੈ ਜੀ।
ਇਹ ਡਿਸਕਾਂ ਵਾਲਾ ਨਹੀਂ ਹੈਗਾ, ਇਹ ਤਵੀਆਂ ਵਾਲਾ ਹੈ।
ਇਹ ਤਵੀਆਂ ਵਾਲਾ ਬਾਈ।
ਜਿਹੜੀਆਂ ਆ ਨੇ ਨਾ, ਇਹ ਡਿਸਕਾਂ ਨਹੀਂ ਹੈਗੀਆਂ, ਇਹ ਤਵੀਆਂ ਨੇ।
ਠੀਕ ਹੈ ਠੀਕ। ਆਪਾਂ ਰੂਲਾ ਵੀ ਦੇ ਸਕਦੇ, ਸਿੱਧਾ ਹੀ ਕੱਪਾ ਨਹੀਂ ਹੈਗਾ।
ਹਾਂਜੀ ਹਾਂ। ਇਹ ਸਾਰਾ ਮਤਲਬ ਇਹ ਚੱਲਿਆ ਥੋੜਾ ਹੋਇਆ।
ਹਾਂਜੀ।
ਆਪਦਾ ਆਪਦਾ ਬਣ ਵੀ ਦੇ ਤੇ ਪੈਂਤੀ ਚਾਲੀ ਕਿੱਲੇ ਬੀਜਦੇ ਸੀ ਬੰਦੇ।
ਠੀਕ ਹੈ ਬਾਈ।
ਹਾਂਜੀ। ਇਹ ਸੱਤ ਫੁੱਟ ਹੈ ਜੀ।
ਹਾਂਜੀ।
ਕਿੰਨੇ ਮਾਡਲ ਹੈ ਜੀ? ਦੋ ਹਜ਼ਾਰ ਬਾਈ?
ਇਹ ਦੋ ਹਜ਼ਾਰ ਬਾਈ ਮਾਡਲ, ਸੱਤ ਫੁੱਟ ਹੈ ਜੀ।
ਜੀ ਜੀ।
ਠੀਕ ਹੈ।
ਹਾਂਜੀ, ਸਮੈਨ ਕੰਪਨੀ ਦਾ।
ਠੀਕ ਹੈ ਠੀਕ ਹੈ।
ਹਾਂਜੀ।
ਤੇ ਰੋਟਾਵੇਟਰ ਹੀ ਬਣ ਜਾਂਦਾ ਹੈ ਨਾ ਜੀ?
ਇਹ ਰੂਟਾਵੀਟਰ ਵੀ ਬਣ ਜਾਂਦਾ ਬਾਈ ਜੀ।
ਆਹ ਨਟ ਹਾਂਜੀ।
ਖੋਲ ਕੇ ਆਹ ਚੀਜ਼ ਇੱਥੋਂ ਖੁੱਲ ਜਾਂਦੀ ਆ, ਖੋਲ ਕੇ ਇਹਨੂੰ ਇਹਨੂੰ ਰੂਟਾਵੀਟਰ ਵਿੱਚ ਵੀ ਵਰਤ ਸਕਦੇ ਆਪਾਂ।
ਠੀਕ ਹੈ ਜੀ।
ਹਾਂਜੀ।
ਇਹਦੀ ਕੀ ਮੰਗ ਹੈ ਜੀ?
ਇਹਦੀ ਇੱਕ ਲੱਖ ਪੱਚੀ ਹਜ਼ਾਰ ਰੁਪਏ ਜੀ।
ਇੱਕ ਲੱਖ ਪੱਚੀ ਹਜ਼ਾਰ।
ਇਹ ਗਿਆਰਾਂ ਮਾਡਲ ਹੈ ਜੀ।
ਜੀ ਬਾਈ।
ਹਾਂਜੀ। ਟਾਇਰ ਟੂਰ ਜਮਾ ਨਵੇਂ ਨੇ।
ਠੀਕ ਹੈ ਜੀ।
ਹਾਂਜੀ। ਇੰਜਨ ਉਂਜਨ ਦਾ ਜਮਾ ਸਾਰਾ ਕੋਈ ਕੰਮ ਨਹੀਂ ਭਾਲਦਾ, ਸਾਰਾ ਓਕੇ ਹੈ ਜੀ।
ਮਾਡਲ ਕਿੰਨਾ ਜੀ ਇਹ?
ਮਾਡਲ ਦੋ ਹਜ਼ਾਰ ਗਿਆਰਾਂ ਜੀ।
ਪੀ ਬੀ ਦਸ ਨੰਬਰ ਹੈ ਬਾਈ, ਦੇਖ ਸਕਦੇ ਹੋ ਤੁਸੀਂ।
ਲੁਧਿਆਣੇ ਦਾ ਨੰਬਰ ਹੈ ਜੀ, ਪੀ ਬੀ ਦਸ।
ਠੀਕ।
ਹਾਂਜੀ।
ਇਹਦਾ ਵੀ ਕੀ ਡਿਮਾਂਡ ਰੱਖੀ ਆਪਣੇ ਦੀ?
ਇਹਦੀ ਇੱਕ ਲੱਖ ਪੱਚੀ ਹਜ਼ਾਰ ਰੁਪਏ।
ਇੱਕ ਲੱਖ ਪੱਚੀ ਹਜ਼ਾਰ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਨੇ ਭਰਾ? ਸਤਿ ਸ਼੍ਰੀ ਅਕਾਲ ਮਨਦੀਪ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਕੀ ਹਾਲ ਨੇ ਬਾਈ?
ਹਾਂ, ਠੀਕ ਠਾਕ ਬਾਈ।
ਬਾਈ ਕੰਮ ਕਾਰ ਵਧੀਆ ਚੱਲ ਰਿਹਾ ਆਪਣਾ?
ਹਾਂ, ਵਧੀਆ ਬਾਈ, ਵਧੀਆ।
ਠੀਕ ਆ ਬਾਈ, ਠੀਕ ਆ ਬਾਈ। ਨਾਂ ਦੱਸੋ ਪਹਿਲਾਂ ਤਾਂ ਆਪਣਾ, ਵੈਸੇ ਦੱਸਿਆ ਤਾਂ ਮੈਨੇ।
ਹਾਂ ਬਾਈ, ਮਨਦੀਪ ਹੈ ਨਾ।
ਠੀਕ ਆ ਬਾਈ, ਤੁਹਾਡਾ ਬਾਈ?
ਕੁਲਦੀਪ ਬਾਬੂ।
ਠੀਕ ਆ ਬਾਈ, ਠੀਕ ਆ।
ਪਿੰਡ ਕਿਹੜਾ ਬਾਈ ਆਪਣਾ?
ਪਿੰਡ ਜਨਾਲ ਵੀਰੇ।
ਠੀਕ ਆ ਬਾਈ। ਤੇ ਬਾਈ ਆਪਣਾ ਕੰਮ ਕੀ ਕਰ ਰਹੇ ਆ ਪਰੇ ਵੈਸੇ ਜਿਹੜਾ ਮੇਨ ਹੈਗਾ?
ਕੰਮ ਵੀਰੇ ਆਪਣੇ ਖੇਤੀ ਦੇ ਸਾਰੇ ਸੰਦ ਮਿਲਦੇ ਨੇ।
ਠੀਕ ਆ ਬਾਈ।
ਹਾਂ, ਟਰਾਲੀਆਂ ਜ਼ਿਆਦਾਤਰ ਆਪਣੇ ਕੋਲ ਟਰਾਲੀਆਂ ਤੇ ਟਰੈਕਟਰ, ਇਹ ਚੀਜ਼ਾਂ ਬ- ਮਿਲਦੀਆਂ ਨੇ।
ਜੀ ਬਾਈ। ਠੀਕ ਆ ਬਾਈ।
ਮਤਲਬ ਸੇਲ ਪਰਚੇਜ਼ ਦਾ ਵੀ ਕਰਦੇ ਆ?
ਸੇਲ ਪਰਚੇਜ਼ ਦੀ ਕੰਮ ਹੈ ਜੀ ਆਪਣਾ, ਤੇ ਨਵੀਆਂ ਵੀ ਬਣਾਉਣੇ।
ਨਹੀਂ ਬਣਾ ਦਿੰਦੇ ਬਾਈ।
ਹਾਂ।
ਠੀਕ ਆ ਬਾਈ।
ਖੇਤੀ ਦੇ ਸਾਰੇ ਸੰਦ ਨਵੇਂ ਵੀ ਬਣਾਉਣੇ ਆ।
ਜੀ ਬਾਈ ਜੀ।
ਹਾਂ, ਹਲ, ਤਵੀਆਂ ਸਾਰਾ ਕੁਝ ਮਿਲਦਾ ਹੈ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ।
ਅੱਛਾ ਜੀ।
ਤੇ ਦੋਨਾਂ ਬਾਈਆਂ ਦੀ ਪਾਰਟਨਰਸ਼ਿਪ ਤੁਹਾਡੀ ਬਾਈ?
Partnership।
ਚਲੋ ਵਧੀਆ ਗੱਲ ਆ, ਵਧੀਆ ਗੱਲ ਆ ਬਾਈ। ਤੇ ਬਾਈ ਅੱਜ ਆਪਾਂ ਆਪਣੇ ਲਈ ਕੀ ਜਿਹੜਾ ਆਪਾਂ ਵੀਡੀਓ ਦਿਖਾਵਾਂਗੇ ਬਾਈ ਅੱਜ ਆਪਾਂ?
ਵੀਡੀਓ 'ਚ ਬਾਈ ਆਪਣੇ ਲਵੇ ਛੇ ਨਗ ਤਾਂ ਟਰਾਲੀਆਂ ਨੇ।
ਠੀਕ ਹੈ।
ਠੀਕ ਆ ਬਾਈ।
ਹਾਂ, ਇੱਕ ਪੱਠਾ ਵਾਲੀ ਚਾਸੀ ਹੈ।
ਹਾਂਜੀ।
ਤੇ ਇੱਕ ਟਰੈਕਟਰ ਹੈ ਸੱਤ ਸੌ ਚੌਵੀ।
ਠੀਕ ਹੈ ਜੀ।
ਸੁਪਰ ਸੀਡਰ ਹੈ।
ਠੀਕ ਹੈ ਜੀ।
ਤੇ ਬਾਈ ਆ ਇੱਕ ਆਹ ਆਪਣਾ ਬੈਂਗੀਆਂ ਨੇ ਦੋ।
ਠੀਕ ਆ ਬਾਈ।
ਹਾਂ, ਤੇ ਇੱਕ ਆਪਣੇ ਲਵੇ ਟੈਂਪੂ ਹੈ ਅੱਗੇ।
ਆਹ ਖੜਿਆ ਬਾਹਰ ਉਹਦਾ ਬਾਈ, ਇਹ ਆਪਾਂ ਬਾਅਦ ਦਿਖਾ ਦੇਣੇ ਚਲਾ ਖੜਿਆ।
ਹਾਂ, ਗਿਆਰਾਂ ਮਾਡਲ ਟੈਂਪੂ।
ਠੀਕ ਆ ਬਾਈ, ਠੀਕ ਆ। ਪਹਿਲਾਂ ਕਿੱਥੋਂ ਸਟਾਰਟ ਕਰੀਏ ਬਾਈ ਆਪਾਂ?
ਆਪਾਂ ਬਾਈ ਇਹ ਤੋਂ ਕਰ ਲਓ।
ਠੀਕ ਆ ਬਾਈ, ਆ ਜਾਓ ਤੇ ਆ ਜਾਓ ਬਾਈ ਪਹਿਲਾਂ।
ਹਾਂਜੀ।
ਇਹਦੇ ਬਾਰੇ ਦੱਸੋ ਬਾਈ।
ਹਾਂਜੀ।
ਇਹਦੀ ਮਤਲਬ ਵੀ ਕੀ ਪ੍ਰਾਈਸ ਹੈ ਤੇ ਕੀ ਨਹੀਂ, ਵੇਟ ਵੂਟ ਕਿੰਨਾ ਕੁ ਬਾਈ ਦਾ?
ਇਹਦੇ 'ਚ ਬਾਈ ਜੀ ਢਾਈ ਕੁਇੰਟਲ weight ਹੈ।
ਢਾਈ ਕੁਇੰਟਲ ਬਾਈ।
ਹਾਂਜੀ, ਇਹਦੇ ਸਾਰਾ ਜਿਹੜਾ ਐਂਗਲ ਲੱਗਿਆ ਹੋਇਆ ਦੋ ਬਾਈ ਦੋ ਦਾ ਲੱਗਿਆ ਹੋਇਆ ਹੈ।
ਜੀ ਬਾਈ।
ਹਾਂਜੀ, ਤੇ ਚਾਦਰ ਹੈ ਜਿਹੜੀ ਲੱਗੀ ਹੋਈ ਉਹ ਬਾਰਾਂ ਗੇਜ ਦੀ ਸਾਈਡਾਂ ਵਾਲੀ ਹੈ। ਤੇ ਥੱਲੇ ਵਾਲੀ ਜਿਹੜੀ ਲੱਗੀ ਹੋਈ ਉਹ ਦਸ ਗੇਜ ਦੀ ਹੈ।
ਠੀਕ ਹੈ ਬਾਈ।
ਠੀਕ ਹੈ ਜੀ। ਜਿਹੜੀ ਆਹ ਬੱਤੀ ਜਾਂ ਹੁੱਕਾਂ ਵਾਲੀ ਇਹ ਕਿਹੜੀ?
ਹਾਂਜੀ, ਇਹ ਤਿੰਨ ਸੂਤ ਮੋਟੀਆਂ ਪਲੇਟਾਂ ਲੱਗੀਆਂ ਹੋਈਆਂ ਨੇ।
ਤਿੰਨ ਸੂਤ ਮੋਟੀਆਂ।
ਹਾਂਜੀ ਹਾਂ।
ਠੀਕ ਆ ਬਾਈ, ਠੀਕ ਆ।
ਤੇ ਟਾਇਰ ਟੂਰ ਸਾਰੇ ਲਾ ਕੇ।
ਠੀਕ ਹੈ ਜੀ।
ਤੇ ਹਾਂ, ਇਹਦੇ ਮਗਰ ਡਾਲਾ ਪੈਂਦਾ ਕਰਿਆ ਹੋਇਆ।
ਹਾਂਜੀ।
ਠੀਕ ਠੀਕ ਆ ਬਾਈ।
ਮਤਲਬ ਚਾਲੀ ਹੈ, ਇਹ ਬਾਹਰ ਨਿਕਲਦੀ ਹੈ।
ਹਾਂ ਦੇਖੋ ਆਪਾਂ ਡ- ਡਾਲੇ ਦੀ ਤੱਕ ਤੇ ਸਾਰੀ ਨਵੀਂ ਹੈ ਨਾ ਜੀ।
ਹਾਂਜੀ ਹਾਂ, ਇਹ ਬਾਹਰ ਨਿਕਲਦੀ ਹੈ।
ਠੀਕ ਆ ਬਾਈ, ਠੀਕ
ਇਹ ਡਾਲੇ ਸਮੇਤ ਹੈ।
ਹਾਂਜੀ।
ਮਤਲਬ ਹੈਵੀ ਮਟੀਰੀਅਲ ਆ ਸਾਰਾ ਵਰਤਿਆ ਬਾਈ।
ਇਹਦੇ ਸਾਰਾ ਹੈਵੀ ਮਟੀਰੀਅਲ ਲੱਗਿਆ ਹੋਇਆ ਜੀ, ਇਹਦੇ ਦੋ ਦੋ ਦਾ ਐਂਗਲ ਲੱਗਿਆ ਹੋਇਆ ਸਾਰਾ।
ਠੀਕ ਆ ਜੀ, ਠੀਕ ਆ, ਠੀਕ ਆ ਬਾਈ।
ਆਪਾਂ ਦੇਖ ਸਕਦੇ ਬਾਈ ਕੁਆਲਿਟੀ ਵਧੀਆ ਹੈ ਨਾ, ਕਿਤੇ ਜਾਂਦੀ ਇਹ ਚੀਜ਼ ਹੈ ਨਾ।
ਹਾਂਜੀ ਹਾਂ, ਨਹੀਂ ਜੀ, ਪੂਰੀ ਟੌਪ ਦੀ ਕੁਆਲਿਟੀ।
ਬਾਈ ਇਹ ਤੁਸੀਂ ਆਪਦੇ ਮਤਲਬ ਹੱਥੀਂ ਬਣਾਈ ਹੋਈ ਚੀਜ਼ ਹੈ?
ਹੱਥੀਂ ਬਣਾਈ ਹੋਈ ਹੈ ਜੀ।
ਠੀਕ, ਬਣਾ ਵੀ ਦੇਣਾ ਆਰਡਰ ਤੇ ਆਪਾਂ ਬਾਈ?
ਬਣਾ ਵੀ ਦਿੰਦੇ ਜੀ।
ਠੀਕ ਆ ਬਾਈ, ਠੀਕ ਆ। ਇਹ ਜਿਹੜੀ ਬਣੀਆਂ ਨੇ ਆਰਡਰ ਤੇ ਨੇ ਬਾਈ ਦੋ ਇਹ? ਕਿਉਂ ਵੀ ਵੈਸੇ ਆਪਣੇ
ਜੀ ਆਹ ਆਹ ਨਹੀਂ ਆਰਡਰ ਤੇ ਹੈਗੀ, ਆਹ ਆਰਡਰ ਤੇ ਬਣੀ ਹੋਈ ਹੈ।
ਮਤਲਬ ਆਪਣੇ ਮਿਲ ਜਾਂਦੇ ਹੋਊ ਜੀ ਇੱਕ ਟਾਈਮ ਤੇ?
ਹਾਂਜੀ, ਮਿਲ ਜਾਂਦੀ ਹੈ ਜੀ।
ਠੀਕ ਆ ਬਾਈ, ਠੀਕ ਆ।
ਆਹ ਦਿਖਾ ਦੀ ਵੀਰੇ, ਜਾਲ ਬਾਈ ਨੇ ਆਲੂ ਗੰਢੇ ਵਾਲਾ ਬਣਾਇਆ ਹੋਇਆ।
ਇਹ ਵੀ ਸਾਰਾ ਕੁਝ ਬਣਾਉਣਾ ਜੀ।
ਆਹ ਬਾਈ ਇਹ ਇਹ ਬਣਾ ਲੈਣੇ ਬਾਈ।
ਠੀਕ ਹੈ ਬਾਈ, ਠੀਕ ਹੈ।
ਠੀਕ ਆ ਬਾਈ, ਠੀਕ। ਇਹਦਾ ਬਾਈ ਆਪਾਂ ਪ੍ਰਾਈਸ ਦੱਸ ਸਕਦੇ ਹਾਂ ਇਹ ਚੀਜ਼ ਦਾ?
ਹਾਂਜੀ ਹਾਂਜੀ ਬਾਈ ਜੀ।
ਦੱਸਿਓ ਬਾਈ ਦਾ।
ਪੱਚੀ ਹਜ਼ਾਰ ਰੁਪਏ ਦਾ ਵੀਰੇ।
ਪੱਚੀ ਹਜ਼ਾਰ ਦਾ ਬਾਈ।
ਹਾਂਜੀ।
ਮੌਕੇ ਤੇ ਮਾਣ ਆਪਾਂ ਕਰਾਂਗੇ ਬਾਈ।
ਮੌਕੇ ਤੇ ਮਾਨਤਾਨ ਕਰਾਂਗੇ ਜੀ।
ਜੀ ਬਾਈ ਜੀ।
ਹਾਂਜੀ।
ਠੀਕ ਆ ਬਾਈ। ਇੱਕ ਉਹ ਬਈ ਉਹ ਬੈਠ।
ਇੱਕ ਆਹ ਹੈ ਜੀ।
ਹਾਂਜੀ ਬਾਈ।
ਇਹਦੇ ਨਾਲ ਉਹ ਹੈਗਾ ਜੀ ਸਾਢੇ ਛੇ ਫੁੱਟਾ।
ਹਾਂਜੀ।
ਤੇ ਇਹ ਹੈਗਾ ਛੇ ਫੁੱਟ ਦਾ ਜੀ।
ਜੀ ਬਾਈ।
ਇਹਦੀ ਚੌੜਾਈ ਛੇ ਫੁੱਟ ਹੈ ਜੀ।
ਠੀਕ ਹੈ, ਇਹ ਮਾੜਾ ਛੋਟਾ ਜੀ।
ਹਾਂਜੀ, ਛੋਟਾ ਜੀ। ਇੱਕ ਇਹਦੇ ਐਂਗਲ ਹੈ ਜਿਹੜੀ ਉਹ ਦੋ ਡੇਢ ਦੀ ਲੱਗੀ ਹੋਈ ਹੈ।
ਦੋ ਡੇਢ ਦੀ। ਠੀਕ।
ਹਾਂ, ਉਹਦੇ ਦੋ ਦੋ ਦੀ ਹੈ, ਇਹਦੇ ਦੋ ਡੇਢ ਦੀ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਚਾਦਰ ਸੇਮ ਲੱਗੀ ਹੋਈ ਹੈ।
ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਤੇ ਡਾਲਾ ਇਹਦੀ ਪੈਂਦਾ ਜੀ?
ਇਹਦੇ ਡਾਲਾ ਹੈ ਨਹੀਂਗਾ ਜੀ।
ਡਾਲਾ ਹੈ ਠੀਕ ਹੈ, ਠੀਕ ਹੈ, ਠੀਕ ਹੈ।
ਇਹ ਬਿਨਾਂ ਡਾਲੇ ਤੋਂ। ਹਾਂਜੀ।
ਇਹਦਾ ਪ੍ਰਾਈਸ ਕਿੰਨਾ ਜੀ?
ਇਹਦਾ ਅਠਾਰਾਂ ਹਜ਼ਾਰ ਰੁਪਏ ਜੀ।
ਇਹ ਅਠਾਰਾਂ ਠੀਕ ਹੈ।
ਅਠਾਰਾਂ ਹਜ਼ਾਰ ਹੈ, ਠੀਕ ਹੈ ਜੀ।
ਤੇ ਬਾਈ ਆਪਾਂ ਕਿੱਥੇ ਵਰਤ ਸਕਦੇ ਹਾਂ ਬਾਈ ਜੀ ਨੂੰ?
ਇਹਨੂੰ ਜਿੱਥੇ ਮਰਜ਼ੀ ਸਾਰੇ ਕੰਮਾਂ 'ਚ ਵਰਤ ਸਕਦੇ ਆ ਆਪਾਂ। ਕੋਈ ਅਹ, ਕੋਈ ਆਪਣੇ ਕੱਖ ਲਿਆਉਣੇ ਨੇ, ਉਹਨਾਂ 'ਚ ਵਰਤ ਸਕਦੇ ਆ।
ਜੀ ਬਾਈ।
ਕੋਈ ਆਪਣੇ ਥੋੜਾ ਸਮਾਨ ਲੈ ਕੇ ਆਉਣਾ ਹੈ, ਰੇਤਾ ਸੀਮੈਂਟ ਕੁਝ ਵੀ ਲੈ ਕੇ ਆਉਣਾ ਹੈ।
ਹਾਂ, ਦੇਖੋ ਖੁੱਲਾ ਪਿੱਛੋਂ ਤਾਂ ਆਪਾਂ ਦੇਖ ਸਕਦੇ ਹਾਂ, ਸਾਰੀ ਚੀਜ਼ ਟਿਕ ਜੂ ਹਨਾ ਜੀ ਇਹ ਚ, ਕੁਛ ਮਰਜ਼ੀ ਟਿਕ ਲਓ।
ਹਾਂਜੀ, ਹਰ ਇੱਕ ਚੀਜ਼ ਟਿਕਦੀ ਹੈ ਜੀ ਇਹਦੇ 'ਚ।
ਹਾਂ
ਜਿਵੇਂ ਹੁਣ ਖੇਤਾਂ ਦੇ ਵਿੱਚ ਕਈ ਥਾਵੇਂ ਟਰਾਲੀਆਂ ਨਹੀਂ ਜਾਂਦੀਆਂ,
ਠੀਕ ਆ ਬਾਈ, ਠੀਕ
ਹਾਂਜੀ ਹਾਂ,
ਜੀ ਬਾਈ।
ਉੱਥੇ ਟਰਾਂਸਫਾਰਮ ਵਗੈਰਾ ਲੱਦਣੇ ਨੇ, ਉਹ ਵੀ ਇਹਦੇ ਵਿੱਚ ਅਗਲਾ ਲਿਜਾ ਕੇ ਸੌਖੇ ਤਰੀਕੇ ਨਾਲ ਲਿਆ ਸਕਦਾ ਹੈ।
ਜੀ ਬਾਈ,
ਠੀਕ ਹੈ ਜੀ,
ਲਿਆ ਸਕਦਾ ਬਾਈ। ਠੀਕ ਆ ਬਾਈ।
ਹਾਂਜੀ ਹਾਂ,
ਇੱਕ ਤਰੀਕੇ ਨਾਲ ਮਤਲਬ ਕਿਸਾਨ ਦੇ ਕੰਮ ਨੂੰ ਆਸਾਨ ਕਰਦੇ ਆ ਬਾਈ।
ਹਾਂਜੀ, ਆਸਾਨ ਕਰਨ ਵਾਸਤੇ।
ਠੀਕ ਹੈ ਜੀ,
ਠੀਕ ਆ ਬਾਈ, ਠੀਕ ਆ।
ਹਾਂਜੀ ਹਾਂਜੀ, ਇਹ ਵੀ ਵਿਕਾਊਗਾ ਜੀ।
ਤੇ ਬਾਈ ਟਰੈਕਟਰ ਖੜਾ ਇਹ ਵੀ ਵਿਕਾਊ ਆ ਬਾਈ?
ਠੀਕ ਹੈ ਜੀ,
ਠੀਕ ਆ। ਇਹਦੇ ਬਾਰੇ ਦੱਸੋ ਮਾੜਾ ਜਿਹਾ ਬਾਈ।
ਇਹ ਬਾਨਵੇਂ ਮਾਡਲ ਹੈ ਜੀ, ਉੱਨੀ ਸੌ ਬਾਨਵੇਂ ਮਾਡਲ।
ਉੱਨੀ ਸੌ ਬਾਨਵੇਂ ਮਾਡਲ ਬਾਈ।
ਹਾਂਜੀ ਹਾਂ, ਤੇ ਇੰਜਨ ਗੇਅਰ ਦਾ ਜਮਾ ਓਕੇ ਆ ਬਾਈ।
ਠੀਕ ਆ ਬਾਈ, ਠੀਕ ਆ। ਓਕੇ, ਅੱਛਾ ਬਾਈ, ਜਮਾ
ਮਗਰਲੇ ਟਾਇਰ ਅੱਧੇ ਨੇ, ਮੂਹਰੇ ਚਾਲੀ ਪੰਤਾਲੀ ਪੈਸੇ ਨੇ।
ਬਾਈ ਜੋ ਗੱਲ ਹੈ ਸੱਚ ਬੋਲ ਰਹੇ ਹੋ ਹਨਾ ਬਾਈ, ਆਪਾਂ ਐ ਨਹੀਂ ਵੀ ਝੂਠ ਬੋਲਦੇ ਹਨਾ।
ਹਾਂਜੀ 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 ਹਾਂਜੀ, ਇੰਜਨ ਗੇਅਰ ਦਾ ਚਾਹੇ ਬਾਹ ਕੇ ਲੈ ਜੇ ਅਗਲਾ,
ਸਹੀ ਗੱਲ ਆ ਬਾਈ।
ਠੀਕ ਹੈ ਜੀ,
ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਆ ਬਾਈ, ਠੀਕ ਆ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਇਹਦੀ ਵੀਰੇ ਲੱਖ ਰੁਪਿਆ ਡਿਮਾਂਡ ਹੈ।
ਤੇ ਬਾਈ ਇਹਦੀ ਕੀ ਡਿਮਾਂਡ ਰੱਖੀ ਆਪਾਂ ਨੇ?
ਠੀਕ।
ਲੱਖ ਰੁਪਏ ਡਿਮਾਂਡ ਆ ਬਾਈ।
ਹਾਂਜੀ,
ਠੀਕ ਆ।
ਮਾਡਲ ਤੁਸੀਂ ਕਿੰਨਾ ਕਿਹਾ? ਬਾਨਵੇਂ ਜੀ?
ਸੈਲਫ ਸਟਾਰਟ ਹੈ ਜੀ। ਹਾਂਜੀ, ਸੈਲਫ ਸਟਾਰਟ ਹੈ ਮੌਕੇ ਤੇ।
ਸੈਲਫ ਸਟਾਰਟ ਆ ਜੀ।
ਹਾਂਜੀ
ਚਲੋ ਵਧੀਆ ਗੱਲ ਆ ਬਾਈ।
ਠੀਕ ਹੈ ਜੀ।
ਤੇ ਬਾਈ ਟਰਾਲੀਆਂ ਖੜੀ ਇਹਨਾਂ ਬਾਰੇ ਦੱਸੀਏ ਆਪਾਂ ਮਾੜਾ ਜਿਹਾ।
ਆਹ ਖੜੀ ਕਿ ਸਤਵੰਤ ਵਾਲੀ ਚੌਵੀ ਮਾਡਲ, ਇਹਦੇ ਬਾਰੇ ਦਿਓ ਜਾਣਕਾਰੀ।
ਹਾਂਜੀ ਹਾਂ ਹਾਂਜੀ, ਇਹ ਸਤਵੰਤ ਵਾਲਿਆਂ ਦੀ ਚੌਵੀ ਮਾਡਲ ਹੈ
ਹਾਂਜੀ,
ਜੀ ਬਾਈ।
ਤੇ ਇਹਦੇ ਤੇ ਆਪਾਂ ਡਬਲ ਟਾਇਰ ਕਰਕੇ ਦੇਵਾਂਗੇ। ਇਸ ਟਾਈਮ ਫਿਲਹਾਲ ਸਿੰਗਲ ਨੇ, ਇਹਦੇ ਡਬਲ ਕਰਕੇ ਦੇਵਾਂਗੇ।
ਸਿੰਗਲ ਨੇ ਬਾਈ ਇਸ ਟਾਈਮ ਹਨਾ। ਜੀ ਬਾਈ।
ਹਾਂਜੀ,
ਇਹਦੇ ਮਾਲ ਹੈ ਜਿਹੜਾ ਲੱਗਿਆ ਹੋਇਆ ਦੋ ਇੰਚੀ ਡੇਢ ਸੌ ਦੀ ਐਂਗਲ ਹੈ, ਬਾਰਾਂ ਗੇਜ ਦੀਆਂ ਸਾਈਡਾਂ ਨੇ।
ਠੀਕ ਠੀਕ ਹੈ, ਠੀਕ ਹੈ ਜੀ,
ਠੀਕ ਆ ਬਾਈ, ਠੀਕ ਆ।
ਹਾਂਜੀ, ਪੰਜ ਐਮ ਐਮ ਦਾ ਫਰਸ਼ ਹੈ।
ਠੀਕ ਹੈ ਜੀ।
ਠੀਕ ਆ ਬਾਈ।
ਹਾਂਜੀ, ਇਹ ਗਿਆਰਾਂ ਸਾਢੇ ਛੇ ਬਾਈ।
ਇਹ ਕਿੰਨੇ ਬਾਈ ਕਿੰਨੇ ਦੀ ਟਰਾਲੀ ਹੈ ਜੀ? ਗਿਆਰਾਂ ਸਾਢੇ ਛੇ, ਠੀਕ ਹੈ।
ਗਿਆਰਾਂ ਸਾਢੇ ਛੇ ਬਾਈ।
ਹੱਬਾਂ ਕਿੰਨੇ ਅੜੀਆਂ ਨੇ ਇਹਦੇ ਜੀ?
ਇਹਦੇ ਅੱਠ ਨਟੀਆਂ ਸਟੀਲੀ ਹੱਬਾਂ ਨੇ।
ਠੀਕ ਆ
ਠੀਕ ਹੈ ਜੀ।
ਹਾਂ,
ਕਿਹੜੀ ਕੰਪਨੀ ਹੈ
ਬਾਈ, ਦਿਖਾ।
ਚਾਰ ਇੰਚੀ ਹਿੱਸਾ ਹੈ।
ਕੰਪਨੀ ਕਿਹੜੀ ਦੀ ਹੱਬਾਂ ਜੀ?
ਕੰਪਨੀ ਹੈਗੀ ਵੀਰੇ ਐਨ ਐਨ ਪੀ ਦੀਆਂ।
ਠੀਕ ਹੈ ਜੀ।
ਇਹਨਾਂ ਨੇ ਪੀ ਦੇਣੇ ਬਾਈ।
ਹਾਂਜੀ
ਤੇ ਬਾਈ ਜਾਲ ਜਿਹਾ ਲਾਉਣਾ ਉਹ ਲਾ ਕੇ ਦਵਾਂਗੇ ਸੀ ਚੀਜ਼ ਤੇ?
ਹਾਂਜੀ, ਇਹਦੇ ਤੇ ਜਾਲੀ ਲਾ ਕੇ ਦੇਵਾਂਗੇ, ਡਬਲ ਟਾਇਰ ਕਰਕੇ ਦੇਵਾਂਗੇ।
ਠੀਕ ਆ ਬਾਈ।
ਹਾਂਜੀ,
ਜੇ ਮਤਲਬ ਕਿਸੇ ਨੂੰ ਬਿਨਾਂ ਜਾਲੀ ਚਾਹੀਦੀ ਉਹ ਵੀ ਮਤਲਬ ਲੈ ਸਕਦਾ, ਉਹ ਵੀ ਦੇ ਦਾਂਗੇ ਬਾਈ।
ਉਹ ਵੀ ਦੇ ਦਾਂਗੇ ਬਾਈ। ਹਾਂਜੀ ਹਾਂ, ਜੇ ਅਗਲੇ ਨੇ ਟਾਇਰ ਵੀ ਨਹੀਂ ਲੈਣੇ ਤਾਂ
ਠੀਕ ਆ ਬਾਈ, ਠੀਕ ਆ। ਇੱਕ ਆਹ ਖੜੀ ਆ ਬਾਈ।
ਹਾਂਜੀ,
ਕੱਲੀ ਵੀ ਦੇ ਦਾਂਗੇ। ਜੇ ਟਾਇਰ ਆਪਦੇ ਪਾਉਣੇ ਨੇ, ਅਗਲੇ ਨੇ ਟਾਇਰ ਆਪਦੇ ਪਾ ਸਕਦਾ।
ਮਨ ਅੱਛਾ ਬਾਈ ਹਲੇ ਦੀ।
ਉਹ ਬੰਦੇ ਆਪਦੀ ਚੋਇਸ ਹੈ ਜੀ।
ਉਹ ਆਪਦੀ ਚੁਆਇਸ ਹੈ, ਜਿਹੜੀ ਮਰਜ਼ੀ ਟਰਾਲੀ ਦੇ ਟਾਇਰ ਕਢਵਾ ਸਕਦਾ ਵੀ ਅਸੀਂ ਨਹੀਂ ਲੈਣੇ, ਕਈ ਵਾਰੀ ਨਹੀਂ ਫਿੱਟ ਆਉਂਦੇ ਤਾਂ
ਹਾਂਜੀ ਹਾਂ,
ਨਹੀਂ ਆਉਂਦੇ ਬਾਈ।
ਆਪਾਂ ਕੱਢ ਲਾਂਗੇ।
ਠੀਕ ਹੈ ਜੀ,
ਠੀਕ ਆ ਬਾਈ,
ਹਾਂਜੀ, ਕੱਲੇ ਤਵੀਤ ਲਿਜਾਣੇ ਨੇ ਉਹ ਵੀ ਮਿਲ ਜਾਣਗੇ।
ਠੀਕ ਆ ਬਾਈ। ਇੱਕ ਗੱਲ ਹੋਰ ਦੱਸੋ ਬਾਈ, ਮਤਲਬ ਇੱਕ ਟਾਈਮ ਤੇ ਆਪਣੇ ਕਿਹੜੇ ਕਿਹੜੇ ਸਾਧਨ ਖੜੇ ਹੁੰਦੇ ਨੇ ਬਾਈ ਇੱਥੇ ਆਪਣੇ ਲਵੇ?
ਹਾਂਜੀ, ਆਪਣੇ ਲਵੇ ਵੀਰੇ ਟਰਾਲੀਆਂ ਦਾ ਫਿਲਹਾਲ ਸੱਤ ਅੱਠ ਹੁੰਦੀ ਹੁੰਦੀਆਂ ਨੇ, ਹੁੰਦੀ ਨਹੀਂ।
ਅਵੇਲੇਬਲ ਹੁੰਦੀ ਨੇ ਬਾਈ।
ਠੀਕ ਹੈ ਜੀ,
ਠੀਕ ਆ ਬਾਈ।
ਹਾਂਜੀ,
ਤੇ ਬਾਈ ਹੋਰ ਇਹ ਤੋਂ ਬਿਨਾਂ ਕੋਈ ਮਤਲਬ ਖੇਤੀਬਾੜੀ ਦਾ ਹਰੇਕ ਸਾਧਨ ਮਿਲ ਜਾਂਦਾ ਉਰੋਂ?
ਹਰੇਕ ਸਾਧਨ ਮਿਲਦਾ ਜੀ,
ਠੀਕ ਹੈ ਜੀ।
ਠੀਕ ਆ ਬਾਈ, ਠੀਕ ਆ।
ਬਾਕੀ ਤੁਸੀਂ order ਤੇ ਬਣਾ ਵੀ ਦਿੰਦੇ ਹੋ ਜੀ?
super seeder, rotavator, ਸੁਪਰ ਸੀਡਰ, ਰੂਟਾਵੇਟਰ ਸਭ ਕੁਝ ਮਿਲਦੇ ਨੇ ਜੀ।
ਮਿਲ ਜਾਂਦਾ,
ਸਭ ਕੁਝ ਮਿਲਦਾ ਬਾਈ।
ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਠੀਕ ਆ ਬਾਈ, ਠੀਕ ਆ। ਇੱਕ ਜਾਇਜ਼ ਰੇਟ ਤੇ ਦਿੰਦੇ ਨਾਲੇ ਆਪਾਂ ਬਾਈ ਹਨਾ।
ਹਾਂਜੀ, ਜਮਾ ਜਾਇਜ਼ ਰੇਟ।
ਹਾਂ ਜੀ।
ਠੀਕ ਆ ਬਾਈ, ਠੀਕ ਆ।
ਤੇ ਆਪਣਾ ਆਹ ਟਰਾਲੀ ਬਾਰੇ ਦੱਸੋ ਜੀ।
ਇਹ ਦੱਸੋ ਬਾਈ ਇਹਦੇ ਬਾਰੇ ਬਾਈ।
ਇਹਦੇ ਇਹ ਬਾਈ ਜੀ, ਇਹਦੇ ਹੈਗੇ ਨੇ, ਇਹਦੇ ਦੋ ਇੰਚੀ ਡੇਢ ਸੌ ਦਾ ਇਹਦੇ ਵੀ ਮਾਲ ਹੈ ਜੀ, ਬਾਰਾਂ ਗੇ ਦੀ ਸਾਈਡ ਹੈ,
ਹਾਂਜੀ, ਠੀਕ ਹੈ ਜੀ।
ਠੀਕ ਆ ਜੀ।
ਅੱਠ ਇੰਚੀ ਚਾਸੀ ਹੈ ਜੀ,
ਹਾਂਜੀ,
ਠੀਕ ਆ ਜੀ।
ਤੇ ਇਹਦੇ ਸੋਲਾਂ ਬੱਤੇ ਨੇ ਜੀ,
ਠੀਕ ਹੈ ਜੀ।
ਠੀਕ ਹੈ।
ਜਿਹੜੇ ਸਾਈਡ ਤੇ ਪਾਉਂਦੇ ਨੇ, ਆਮ ਤੇਰਾਂ ਜਾਂ ਚੌਦਾਂ ਹੁੰਦੇ ਨੇ,
ਹਾਂਜੀ, ਠੀਕ ਹੈ।
ਠੀਕ ਹੈ ਜੀ।
ਇਹਦੇ ਸੋਲਾਂ ਨੇ ਜੀ।
ਸੋਲਾਂ ਬੱਤੇ ਨੇ, ਇੱਕ ਮਿੰਟ ਦਿਖਾ ਵੀ ਦਿੰਦੇ ਆਪਾਂ ਬਾਈ।
ਹਾਂਜੀ, ਪੂਰੀ ਹੈਵੀ ਬਣੀ ਹੋਈ ਹੈ।
ਆਪਾਂ ਮਾਡਲ ਦੇ ਮਾਡਲ ਇਹ ਚੌਦਾਂ ਹੈ ਨਾ ਜੀ?
ਠੀਕ ਹੈ।
ਦੇਖ ਲਓ, ਦੇਖੋ ਆਪਾਂ ਦੇਖ ਸਕਦੇ ਹਾਂ।
ਹਾਂਜੀ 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 ਹਾਂਜੀ, ਰੀਜਨਲ ਚੌਦਾਂ ਮਾਡਲ ਹੈ, ਬਿਲਕੁਲ ਸਾਫ਼ ਹੈ, ਵਿੱਚੋਂ ਵੀ ਕੋਈ ਟਾਕੀ ਨਹੀਂ, ਕੁਛ ਨਹੀਂ ਹੈਗਾ।
ਠੀਕ ਹੈ ਜੀ।
ਠੀਕ ਹੈ। ਇਹ ਟਰਾਲੀ ਕਿੰਨੇ ਫੁੱਟ ਜੀ ਇਹ?
ਹਾਂ ਜੀ।
ਇਹ ਵੀ ਗਿਆਰਾਂ ਜੀ।
ਇਹ ਵੀ ਗਿਆਰਾਂ ਜੀ।
ਠੀਕ ਹੈ ਜੀ।
ਹਾਂਜੀ, ਸਾਰੀਆਂ ਗਿਆਰਾਂ ਸਾਢੇ ਛੇ ਨੇ ਜੀ।
ਠੀਕ ਹੈ ਬਾਈ।
ਠੀਕ ਹੈ ਜੀ।
ਹਾਂਜੀ, ਇਹ ਡੇਢ ਲੱਖ ਦੀ ਜੀ।
ਇਹਦਾ ਕੀ ਰੇਟ ਲਾਉਂਗੇ ਜੀ?
ਇਹ ਡੇਢ ਲੱਖ ਦੀ ਹੈ ਜੀ।
ਹਾਂਜੀ,
ਠੀਕ ਹੈ ਜੀ।
ਇਹ ਕਿੰਨੀ ਦੀ? ਇੱਕ ਸੱਤਰ ਦੀ ਸੀ ਆ ਤਾਂ ਜੀ।
ਇਹ ਇੱਕ ਸੱਤਰ ਦੀ ਹੈ ਜੀ,
ਹਾਂਜੀ,
ਠੀਕ ਹੈ ਜੀ।
ਇਹ ਡੇਢ ਲੱਖ ਰੁਪਏ ਦੀ।
ਇਹ ਡੇਢ ਦੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਆਪਾਂ ਟਾਇਰ ਦੇਖ ਸਕਦੇ ਹਾਂ ਬਾਈ, ਟਾਇਰ ਤਕਰੀਬਨ ਤਕਰੀਬਨ ਪਏ
ਠੀਕ ਹੈ ਬਾਈ।
ਟਾਇਰ ਵਧੀਆ ਨੇ ਐਨ ਜੀ, ਪੂਰੇ ਵਧੀਆ ਟਾਇਰ ਟਾਇਰ।
ਨੇ ਪੰਜਾਹ ਸੱਠ ਪਰਸੈਂਟ ਵਾਂਗੂ ਪਏ ਨੇ ਜੀ।
ਹਾਂਜੀ ਹਾਂਜੀ ਬਾਈ।
ਓਰੀਜਨਲ ਟਾਇਰ ਨੇ ਬਾਈ ਕਹਿੰਦਾ।
ਠੀਕ ਹੈ ਬਾਈ।
ਹਾਂਜੀ,
ਬਾਈ ਉਹ ਪਰਾਂ ਚੱਲੀ ਚਾਸੀ ਦੇ ਬਾਈ।
ਹਾਂਜੀ,
ਚਲੋ ਜੀ।
ਇਹਦੇ ਬਾਰੇ ਦੱਸੋ ਮਾੜਾ ਜਿਹਾ।
ਇਹ ਚਾਸੀ ਪੱਠੇ ਪੱਠੇ ਦੇ ਕੰਮ ਆਉਂਦੀ ਹੈ।
ਠੀਕ ਹੈ ਜੀ, ਠੀਕ ਹੈ।
ਪੱਠੇ ਵਾਲੀ ਚਾਸੀ ਹੈ।
ਠੀਕ ਹੈ ਜੀ।
ਇਹ ਵੀ ਜੀ ਆਪਣੇ ਵਧੀਆ ਨਵਾਂ ਹਿੱਸਾ ਲੱਗਿਆ ਹੋਇਆ ਹੈ।
ਠੀਕ ਹੈ ਜੀ।
ਉਹ ਬਿਲਕੁਲ ਵਧੀਆ ਚਾਸੀ ਹੈ ਬੱਤੇ ਬੁੱਤੇ ਪੂਰੇ ਪਏ ਹੋਏ ਨੇ।
ਜੀ ਬਾਈ। ਠੀਕ ਹੈ, ਠੀਕ ਹੈ ਜੀ।
ਤੇ ਇਹ ਅਠਾਹਠ ਹਜ਼ਾਰ ਰੁਪਏ ਦੀ ਹੈ।
ਇਹ ਅਠਾਹਠ ਹਜ਼ਾਰ ਦੇ ਜੀ।
ਚਾਦਰ ਚੂਦਰ ਠੀਕ ਹੈ ਬਾਈ ਬਜਰੀ ਸਾਰੀ?
ਵਧੀਆ ਜੀ, ਇੱਕ ਇੱਕ ਪੀਸ ਲੱਗਣ ਵਾਲਾ ਛੋਟਾ ਜਿਹਾ ਬਸ।
ਠੀਕ ਹੈ ਜੀ, ਉਹ ਮਤਲਬ ਕਿ ਆਪਾਂ ਸੈੱਟ ਕਰਕੇ
ਉਹ ਆਪਾਂ ਲਾ ਕੇ ਦੇਵਾਂਗੇ ਜੀ।
ਠੀਕ ਹੈ, ਠੀਕ
ਆ ਇੱਕ ਪੀਸ ਲੱਗਣ ਵਾਲਾ ਉਹ ਲਾ ਕੇ ਦੇਵਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਬਾਕੀ ਐਨ ਵਧੀਆ ਜੀ।
ਵਧੀਆ ਗੱਲ
ਟਾਇਰ ਵੀ ਸਾਫ ਕੰਡੀਸ਼ਨ 'ਚ ਪਏ ਨੇ ਵੀਰੇ, ਐ ਨਹੀਂ ਹੈ ਕੋਈ, ਵਧੀਆ ਕੁਆਲਿਟੀ। ਠੀਕ ਹੈ।
ਹਾਂਜੀ।
ਪੱਠੇ ਦੇ ਕੰਮ ਦੇ ਕੰਮ ਆਊ ਜੀ ਇਹ।
ਇਹ ਵੀ ਆਪਣੇ ਲਵੇ ਜੀ, ਕਿਵੇਂ ਹੁਣ ਪੱਠੇ ਬੰਦ ਹੋ ਰਹੇ ਨੇ, ਅੱਜ ਤਾਂ ਆਪਣੇ ਲਵੇ ਫਿਲਹਾਲ ਇੱਕ ਹੈ ਇਸ ਟਾਈਮ, ਉਹ ਆਪਣੇ ਲਵੇ ਵੀਹ ਪੱਚੀ ਹਾਜ਼ਰ ਹੁੰਦੀਆਂ ਨੇ।
ਹੁਣ ਵੀਹ ਪੱਚੀ ਹੁੰਦੀਆਂ ਨੇ, ਹੋਣਗੀਆਂ ਜੀ,
ਵੀਹ ਪੱਚੀ ਹਾਜ਼ਰ ਹੋਣਗੀਆਂ ਕਿਉਂਕਿ ਹੁਣ ਇਹਨਾਂ ਦਾ ਕੰਮ ਬੰਦ ਹੋ ਗਿਆ ਪੱਠਿਆਂ ਦਾ, ਛੇਵੇਂ ਮਹੀਨੇ 'ਚ ਬੰਦ ਹੁੰਦਾ ਹੈ।
ਹਾਂਜੀ।
ਸੱਤਵੇਂ ਮਹੀਨੇ 'ਚ ਆਪਣੇ ਲਵੇ ਵੀਹ ਪੱਚੀ ਨਗ ਤਿਆਰ ਹੁੰਦੇ ਨੇ।
ਠੀਕ ਹੈ, ਠੀਕ
ਠੀਕ ਹੈ ਜੀ। ਉਦੋਂ ਬਾਅਦ ਇਹ ਨੌਵੇਂ ਮਹੀਨੇ ਜਾ ਕੇ ਦੁਬਾਰਾ ਪੱਠੇ ਚੱਲਦੇ ਨੇ।
ਠੀਕ ਹੈ ਜੀ।
ਉਸ ਟਾਈਮ ਤਾਂ ਆਪਣੇ ਵੀਹ ਪੱਚੀ ਨਗ ਹੁੰਦੇ ਹੁੰਦੇ ਮਿਲਦੇ ਮਿਲਦੇ ਨੇ।
ਮਿਲਦੇ ਮਿਲਦੇ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਬਾਈ ਜੀ ਚਾਰ ਸਤਵੰਤ ਵਾਲੀ ਹੋਰ ਫੜੀ ਹੈ ਦੋ ਹਜ਼ਾਰ ਚੌਵੀ
ਜਾਲ ਸਮੇਤ ਕੰਪਲੀਟ ਹੈ ਜੀ।
ਹਾਂਜੀ।
ਇਹ ਜਾਲ ਸੇ ਇਹ ਮਾਲ ਸੇਮ ਹੀ ਲੱਗਿਆ ਹੋਇਆ ਉਹਦਾ ਤੇ ਇਹਦਾ।
ਹਾਂਜੀ।
ਠੀਕ ਹੈ ਜੀ। ਇਹਦੇ ਟੋਪੀ ਲੱਗੀ ਹੋਈ ਹੈ ਕੰਪਲੀਟ ਨਾਲ।
ਠੀਕ ਹੈ ਜੀ।
ਹਾਂਜੀ, ਇਹਦਾ ਰੇਟ ਹੈਗਾ ਜੀ ਇੱਕ ਲੱਖ ਪਚੱਤਰ ਹਜ਼ਾਰ ਰੁਪਇਆ।
ਠੀਕ ਹੈ ਜੀ।
ਇਹਦਾ ਇੱਕ ਸੀਜ਼ਨ ਚੱਲੀ ਹੋਈ ਹੈ।
ਇੱਕ ਲੱਖ ਪਚੱਤਰ ਅੱਛਾ ਹੋਈ ਹੈ ਜੀ।
ਹਾਂਜੀ, ਐਤਕੀ ਐਤਕੀ ਹੈ ਕਿ ਉਹ ਤੇ ਚੱਲੀ ਹੋਈ ਹੈ।
ਠੀਕ ਹੈ ਜੀ। ਜਿਹੜਾ ਆਹ ਬੈੱਡ ਹੈ ਇਹਦਾ ਕਿੰਨੇ ਫੁੱਟ ਦਾ ਜੀ ਇਹ?
ਇਹ ਸਾਢੇ ਤਿੰਨ ਫੁੱਟ ਦਾ ਬੈੱਡ ਹੈ ਜੀ।
ਹਾਂਜੀ।
ਉੱਪਰ ਦਸ ਇੰਚ ਦੀ ਟੋਪੀ ਹੈ।
ਠੀਕ ਹੈ ਜੀ।
ਹਾਂਜੀ।
ਇਹ ਵੀ ਟਰਾਲੀ ਤੁਸੀਂ ਬਣਾਈ ਹੈ ਜੀ?
ਇਹ ਜੀ?
ਹਾਂਜੀ।
ਨਹੀਂ ਜੀ, ਇਹ ਆਪਾਂ ਹੀ
ਸੌ ਸਤਵੰਤ ਵਾਲੀ। ਠੀਕ ਹੈ, ਠੀਕ ਹੈ।
ਠੀਕ ਹੈ, ਠੀਕ ਹੈ।
ਤੇ ਇਹਦੇ ਟਾਇਰ ਵੀ ਵਧੀਆ ਨੇ ਜੀ, ਚਾਰੇ ਚਾਰੇ ਟਾਇਰ ਵਧੀਆ ਨੇ।
ਚਾਰੇ ਟਾਇਰ ਨੇ। ਹਾਂ, ਤੇ ਸਾਈਜ਼ ਕੀ ਇਹਦਾ ਜੀ?
ਠੀਕ ਹੈ ਜੀ।
ਮਤਲਬ ਗਿਆਰਾਂ ਸਾਢੇ ਛੇ।
ਇਹਦਾ ਸਾਈਜ਼ ਗਿਆਰਾਂ ਸਾਢੇ ਛੇ ਜੀ। ਹਾਂਜੀ।
ਠੀਕ ਹੈ, ਠੀਕ ਹੈ ਬਾਈ। ਇੱਕ ਆਹ ਹੋਰ ਸਤਵੰਤ ਦੀ ਖੜੀ ਹੈ ਬਾਈ।
ਹਾਂਜੀ, ਇਹਦੇ ਇਹ ਵੀ ਉਹਦੇ ਨਾਲ ਦੀ ਸੇਮ ਹੈ ਜੀ ਇਹ।
ਠੀਕ ਹੈ, ਸੇਮ ਹੈ ਜੀ।
ਤੇ ਜਾਲੀ ਲੱਗੀ ਹੋਈ ਹੈ ਪਲਾਸਟਿਕ ਦੀ।
ਠੀਕ ਹੈ ਜੀ।
ਹਾਂਜੀ।
ਜੀ ਜੀ।
ਉਹੀ ਦੋ ਡੇਢ ਦਾ ਮਾਲ ਹੈ ਜੀ।
ਠੀਕ ਹੈ ਜੀ।
ਉਹੀ ਪੰਜ ਐਮ ਐਮ ਦਾ ਫਰਸ਼, ਹੱਬਾਂ, ਚਾਰ ਇੰਚੀ ਹਿੱਸਾ ਡੇਢ ਕਿਲੋ ਵਾਲਾ ਬੱਤਾ ਜੀ ਜਿਹੜਾ ਥੱਲੇ ਲੱਗੇ ਹੋਏ ਨੇ।
ਠੀਕ ਹੈ ਜੀ। ਜੀ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ।
ਸੇਮ ਸਾਰਾ ਮਾਲ ਸੇਮ ਹੈ ਬਾਈ।
ਇਹ ਵੀ ਇੱਕ ਸੱਤਰ ਦੀ ਹੈ ਜੀ।
ਹਾਂਜੀ, ਇਹ ਵੀ ਇੱਕ ਸੱਤਰ ਦੀ।
ਠੀਕ ਹੈ। ਇੱਕ ਬਾਈ ਇਹਦੇ ਬਾਰੇ ਜਾਣਕਾਰੀ ਦਿਓ, ਇਹ ਮਤਲਬ ਵੀ ਚਾਦਰ ਚੂਦਰ ਇਹ ਕਿਹੜੀ ਹੁੰਦੀ ਜਿਹੜੀ ਆਹ ਆਹ ਚੀਜ਼ ਹੁੰਦੀ ਹੈ?
ਇਹ ਐਮਸੀ ਦਾ ਮਾਲ ਹੈ ਜੀ।
ਐਮਸੀ ਦਾ ਮਾਲ ਕਹਿੰਦੇ। ਠੀਕ ਹੈ।
ਹਾਂਜੀ, ਇਹ ਸਾਰਾ ਅੱਠ ਇੰਚੀ ਚਾਸੀ ਐਮਸੀ ਦਾ ਮਾਲ ਲੱਗਿਆ ਸਾਰਾ।
ਅੱਛਾ ਜੀ।
ਹਾਂਜੀ।
ਠੀਕ ਹੈ।
ਠੀਕ ਹੈ ਬਾਈ, ਠੀਕ ਹੈ। ਤੇ ਚਾਹ ਖੜੀ ਇਹਦੇ ਬਾਰੇ ਦੱਸੋ ਜ਼ਰੂਰ।
ਇਹ ਜਾਲ ਸਮੇਤ ਕੰਪਲੀਟ ਹੈ ਬਾਈ।
ਹਾਂਜੀ।
ਠੀਕ ਹੈ ਬਾਈ।
ਤੇ ਗਿਆਰਾਂ ਸਾਢੇ ਛੇ ਹੈ।
ਠੀਕ ਹੈ।
ਠੀਕ ਹੈ।
ਇਹ ਬਣੀ ਹੋਈ ਭਵਾਨੀਗੜ੍ਹ ਬਲਵੰਤ ਦੀ ਹੈ।
ਬਲਵੰਤ ਦੀ ਹੈ ਬਾਈ। ਠੀਕ ਹੈ ਬਾਈ।
ਕੱਲਾ ਟਰਾਲੀ ਦੇ ਥੋੜਾ ਜਿਹਾ ਬਾਹਰ ਖੜਨ ਕਰਕੇ ਰੰਗ ਦੀ ਥੋੜੀ ਜਿਹੀ ਡਾਊਨ ਹੈ।
ਹਾਂਜੀ।
ਉਹ ਕਰ ਸਕਦੇ ਰੰਗ ਬਾਈ ਸੱਚ ਤੁਸੀਂ?
ਹਾਂ, ਉਹ ਕਰਕੇ ਦੇ ਸਕਦੇ ਆ ਜੇ ਅਗਲਾ ਕਹੂਗਾ ਵੀ ਕਰਕੇ ਦਿਓ ਤਾਂ ਰੰਗ ਕਰਕੇ ਵੀ ਦੇ ਦਾਂਗੇ।
ਕਹੂਗਾ ਠੀਕ, ਆਪਣਾ ਕੰਮ ਹੈ ਰੰਗ ਦਾ ਮਤਲਬ?
ਰੰਗ ਦਾ ਵੀ ਸਾਰਾ ਕੰਮ ਹੈ ਆਪਣਾ।
ਠੀਕ ਹੈ, ਠੀਕ ਹੈ ਬਾਈ।
ਹਾਂਜੀ, ਇਹ ਜੀ ਗਿਆਰਾਂ ਸਾਢੇ ਛੇ ਹੈ।
ਜੀ ਬਾਈ।
ਤੇ ਇਹਦੇ ਦੋ ਦੋ ਦਾ ਮਾਲ ਹੈ ਟਾਇਰ ਚਾਰੇ ਐਨ ਵਧੀਆ ਨੇ, ਪੂਰੇ ਵਧੀਆ ਟਾਇਰ ਨੇ।
ਜੀ ਬਾਈ। ਠੀਕ ਹੈ ਜੀ।
ਚਾਰ ਇੰਚੀ ਹਿੱਸਾ ਹੈ।
ਠੀਕ ਹੈ ਜੀ।
ਹਾਂਜੀ, ਇਹਦੇ ਅੱਠ ਇੰਚੀ ਚਾਸੀ ਹੈ, ਇਹ ਵੀ ਐਮਸੀ ਦੇ ਮਾਲ ਚ ਹੈ।
ਇਹ ਵੀ ਐਮਸੀ ਦੇ ਮਾਲ ਚ ਹੈ।
ਇਹ ਵਿੱਚੋਂ ਬਿਲਕੁਲ ਸਾਫ਼ ਹੈ ਜੀ।
ਠੀਕ ਹੈ ਜੀ। ਦਿਖਾ ਦੇਣਾ ਇੱਕ ਵਾਰ ਆਪਾਂ।
ਨਹੀਂ ਕੁਝ ਨਹੀਂ ਹੈਗਾ ਜੀ ਇਹਦੇ ਵਿੱਚ ਬਿਲਕੁਲ ਫਰੈਸ਼ ਹੈ ਹਾਂਜੀ, ਇਹਦੀ ਟੋਪੀ ਸਮੇਤ, ਇਹ ਟੋਪੀ ਵੀ ਹੈ ਜਿਹੜੀ ਨਾ ਸਾਈਡਾਂ ਅੱਡ ਖੁੱਲਦੀਆਂ ਨੇ, ਉੱਪਰਲੇ ਪੱਲੇ ਅੱਡ ਖੁੱਲਦੇ ਨੇ।
ਜੀ, ਜੀ ਜੀ। ਉੱਪਰ ਅੱਡ ਨੇ ਬਾਈ।
ਬੈੱਡ ਮੈਂ ਕਹਿੰਦਾ ਚਾਰ ਫੁੱਟ ਦਾ ਮੂੰਹ ਲਾਇਆ ਹੋਇਆ ਹੈ ਨਾ ਜੀ?
ਹਾਂਜੀ ਹਾਂ, ਹਾਂਜੀ,
ਹੈਗਾ ਐਡਾ ਕਦਾ।
ਚਾਰ ਫੁੱਟ ਤਾਂ ਹੈਗਾ ਜੀ। ਹਾਂ। ਇੱਕ ਆ ਜੀ, ਇਹ ਡੇਢ ਲੱਖ ਦੀ ਹੈ ਜੀ।
ਇਹਦਾ ਰੇਟ ਹੈਗਾ ਜੀ ਡੇਢ ਲੱਖ ਰੁਪਏ। ਹਾਂਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਇੱਕ ਆ ਜੀ ਆਪਣੀ
ਜਿਹੜੀ ਇਹ ਟਰਾਲੀ ਹੈ ਬਈ, ਇਹ ਟਰਾਲੀ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਹੈ।
ਹਾਂਜੀ,
ਇਹ ਉੱਪਰ ਚਾਸੀ ਚ ਹੈ, ਜਿਹੜੀ ਉੱਪਰ ਗਾਡਰ ਵਾਲੀ ਆਉਂਦੀ ਹੈ।
ਹਾਂਜੀ ਹਾਂ, ਠੀਕ ਹੈ, ਦਿਖਾ ਦੇ ਬਾਈ ਇੱਕ ਵਾਰੀ।
ਬਾਕੀ ਸਾਰੀਆਂ ਵਿੱਚ ਗਾਡਰ ਵਾਲੀਆਂ ਨੇ।
ਠੀਕ ਹੈ ਬਾਈ।
ਇਹਦੇ ਜਿਹੜੇ ਆਪਾਂ ਆਹ ਚੈਨਰ ਨੇ ਨਾ, ਆਹ ਚੈਨਰ ਉੱਪਰ ਟਿਕਦੇ ਨੇ ਚੈਨਰਾਂ ਤੇ।
ਇਹ ਬਾਈ ਕੀ ਫਾਇਦਾ ਕੀ, ਮਤਲਬ ਕੀ ਹੁੰਦੀ ਗੱਲ?
ਇਹ ਮਿੱਟੀ ਵਾਸਤੇ ਫਾਇਦਾ ਵੀਰੇ ਇਹਦਾ।
ਠੀਕ ਹੈ ਬਾਈ।
ਇਹਦਾ ਫਾਇਦਾ ਜਿਹੜਾ ਮਿੱਟੀ ਵਾਸਤੇ ਹੈ।
ਠੀਕ ਹੈ ਬਾਈ, ਠੀਕ।
ਤੇ ਜ਼ਿਮੀਦਾਰ ਨੂੰ ਇਹਦਾ ਥੋੜਾ ਘੱਟ ਫਾਇਦਾ ਹੈ।
ਅੱਛਾ ਬਾਈ।
ਤੇ ਜਿਹੜੇ ਮਿੱਟੀ ਦਾ ਕੰਮ ਕਰਦੇ ਨੇ, ਢੋਟ ਭਾਈ ਦਾ ਕਿਰਾਏ ਵਾਲੇ, ਉਹਨਾਂ ਨੂੰ ਇਹ ਚੀਜ਼ ਦਾ ਜ਼ਿਆਦਾ ਉਹ ਹੈ।
ਜੀ ਬਾਈ। ਠੀਕ
ਟਾਇਰ ਇਹਦਾ ਨਾਲ ਹੈਗਾ ਇੱਕ, ਉਹ ਦੇਵਾਂਗੇ।
ਉਹ ਦੇਵਾਂਗੇ ਬਾਈ।
ਹਾਂਜੀ।
ਠੀਕ, ਔਰ ਰਿਪੇਅਰ ਵਾਸਤੇ ਕੱਢਿਆ ਹੋਊ?
ਹਾਂਜੀ ਹਾਂਜੀ।
ਠੀਕ ਹੈ ਬਾਈ, ਠੀਕ ਆ।
ਵਿੱਚੋਂ ਬਿਲਕੁਲ ਸਾਫ਼ ਹੈ ਜੀ।
ਵਿੱਚੋਂ ਹੀ ਦਿਖਾ ਦੇਣਾ ਇੱਕ ਵਾਰ ਜ਼ਰੂਰ ਆਪਾਂ ਬਾਈ। ਇਹਦਾ ਕੀ ਡਿਮਾਂਡ ਕੀ ਆਪਣੀ ਇਹਦੀ ਬਾਈ?
ਇਹਦੀ ਬਾਈ ਇੱਕ ਲੱਖ ਪੈਂਤੀ ਹਜ਼ਾਰ ਰੁਪਏ।
ਇੱਕ ਲੱਖ ਪੈਂਤੀ ਹਜ਼ਾਰ ਬਾਈ।
ਹਾਂਜੀ।
ਠੀਕ ਹੈ ਬਾਈ, ਠੀਕ ਹੈ।
ਆਪਣੇ ਕੋਲ ਰੂਟਾਵੇਟਰ ਆਈ ਹੈ,
ਸੁਪਰ ਸੀਡਰ ਬਾਈ। ਤੇ ਵੀਰੇ ਸੁਪਰ ਸੀਡਰ ਖੜਾ ਆਪਣੇ ਲਈ, ਇਹਦੇ ਬਾਰੇ ਦੱਸੋ ਮਾੜਾ ਜਿਹਾ।
ਇਹ ਬਾਈ ਜੀ ਸਮੈਨ ਕੰਪਨੀ ਦਾ ਤੇ ਦੋ ਹਜ਼ਾਰ ਬਾਈ ਮਾਡਲ ਹੈ।
ਜੀ ਬਾਈ। ਜੀ ਬਾਈ।
ਛੁਰੀਆਂ ਸਾਰੀਆਂ ਬਿਲਕੁਲ ਨਵੀਆਂ ਪਈਆਂ ਨੇ।
ਬਲੇਡ ਤੁਸੀਂ ਚੈੱਕ ਕਰ ਸਕਦੇ ਹੋ
ਇਹ ਸਿਰਫ ਐਨ ਨਵਾਂ ਪਿਆ ਜਮਾ, ਆਪਣਾ ਆਪਣਾ ਬਾਣ ਬੀਜਦੇ ਸੀ ਬੰਦੇ।
ਅੱਛਾ ਬਾਈ।
ਹਾਂਜੀ, ਜਮਾ ਬਿਲਕੁਲ ਨਾਲ ਦੇ ਖੁਰਪੇ ਨੇ, ਸਾਰਾ ਕੁਝ ਨਾਲ ਦਾ ਹੈ।
ਠੀਕ ਹੈ ਬਾਈ।
ਇਹਦੀ ਕੋਈ ਚੀਜ਼ ਬਦਲੀ ਨਹੀਂ ਹੋਈ।
ਠੀਕ ਹੈ ਬਾਈ।
ਇੱਕ ਇਹ ਆਉਂਦਾ ਵੀਰ ਜੀ ਡਿਸਕਾਂ 'ਚ।
ਠੀਕ ਹੈ ਜੀ।
ਇਹ ਡਿਸਕਾਂ ਵਾਲਾ ਨਹੀਂ ਹੈਗਾ, ਇਹ ਤਵੀਆਂ ਵਾਲਾ ਹੈ।
ਇਹ ਤਵੀਆਂ ਵਾਲਾ ਬਾਈ।
ਜਿਹੜੀਆਂ ਆ ਨੇ ਨਾ, ਇਹ ਡਿਸਕਾਂ ਨਹੀਂ ਹੈਗੀਆਂ, ਇਹ ਤਵੀਆਂ ਨੇ।
ਠੀਕ ਹੈ, ਠੀਕ। ਆਪਾਂ ਰੂਲਾ ਵੀ ਦੇਖ ਸਕਦੇ ਹਾਂ, ਸਿੱਧਾ ਹੀ, ਕੱਟਣ ਵਾਲਾ ਨਹੀਂ ਹੈਗਾ।
ਹਾਂਜੀ ਹਾਂ, ਇਹ ਸਾਰਾ ਮਤਲਬ ਇਹ ਚੱਲਿਆ ਥੋੜਾ ਹੋਇਆ।
ਹਾਂਜੀ।
ਆਪਦਾ ਆਪਦਾ ਬਣ ਵੀ ਦੇ ਤੇ ਪੈਂਤੀ ਚਾਲੀ ਕਿੱਲੇ ਬੀਜਦੇ ਸੀ ਬੰਦੇ।
ਠੀਕ ਹੈ ਬਾਈ।
ਹਾਂਜੀ, ਇਹ ਸੱਤ ਫੁੱਟ ਹੈ ਜੀ।
ਹਾਂਜੀ।
ਕਿੰਨੇ ਮਾਡਲ ਹੈ ਜੀ? ਦੋ ਹਜ਼ਾਰ ਬਾਈ?
ਇਹ ਦੋ ਹਜ਼ਾਰ ਬਾਈ ਮਾਡਲ, ਸੱਤ ਫੁੱਟ ਆ ਜੀ।
ਜੀ ਜੀ।
ਠੀਕ ਹੈ।
ਹਾਂਜੀ, ਸਮੈਨ ਕੰਪਨੀ ਦਾ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਰੋਟਾਵੇਟਰ ਵੀ ਬਣ ਜਾਂਦਾ ਹੈ ਨਾ ਜੀ?
ਇਹਦਾ ਰੂਟਾਵੀਟਰ ਵੀ ਬਣ ਜਾਂਦਾ ਬਾਈ ਜੀ।
ਆਹ ਨਟ ਖੋਲ ਹਾਂਜੀ।
ਖੋਲ ਕੇ ਆਹ ਚੀਜ਼ ਇੱਥੋਂ ਖੁੱਲ ਜਾਂਦੀ ਆ, ਖੋਲ ਕੇ ਇਹਨੂੰ ਇਹਨੂੰ ਰੂਟਾਵੀਟਰ ਵਿੱਚ ਵੀ ਵਰਤ ਸਕਦੇ ਆਪਾਂ।
ਠੀਕ ਹੈ ਜੀ।
ਹਾਂਜੀ।
ਇਹਦੀ ਕੀ ਮੰਗ ਹੈ ਜੀ?
ਇਹਦੀ ਇੱਕ ਲੱਖ ਪੱਚੀ ਹਜ਼ਾਰ ਰੁਪਏ ਜੀ।
ਇੱਕ ਲੱਖ ਪੱਚੀ ਹਜ਼ਾਰ।
ਹਾਂਜੀ।
ਠੀਕ ਹੈ ਜੀ, ਠੀਕ ਆ। ਤੇ ਬਾਈ ਇੱਕ ਆਪਣੇ ਉਹ ਖੜਾ ਪਿੱਛੇ ਹਾਥੀ ਬਾਹਰ ਇਧਰ।
ਇੱਕ ਆਪਣੇ ਲਵੇ ਟੈਂਪੂ ਹੈ ਜੀ, ਇਹ ਛੋਟਾ ਹਾਥੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਗਿਆਰਾਂ ਮਾਡਲ ਹੈ ਜੀ।
ਜੀ ਬਾਈ।
ਹਾਂਜੀ, ਟਾਇਰ ਟੂਰ ਜਮਾ ਨਵੇਂ ਨੇ।
ਠੀਕ ਹੈ ਜੀ।
ਹਾਂਜੀ, ਇੰਜਨ ਉਂਜਨ ਦਾ ਜਮਾ ਸਾਰਾ ਕੋਈ ਕੰਮ ਨਹੀਂ ਭਾਲਦਾ, ਸਾਰਾ ਓਕੇ ਹੈ ਜੀ।
ਮਾਡਲ ਕਿੰਨਾ ਜੀ ਇਹ?
ਮਾਡਲ ਦੋ ਹਜ਼ਾਰ ਗਿਆਰਾਂ ਜੀ।
ਬੀਬੀ ਦਸ ਨੰਬਰ ਹੈ ਬਾਈ, ਦੇਖ ਸਕਦੇ ਹੋ ਤੁਸੀਂ।
ਲੁਧਿਆਣੇ ਦਾ ਨੰਬਰ ਹੈ ਜੀ, ਪੀਬੀ ਦਸ।
ਠੀਕ।
ਹਾਂਜੀ।
ਇਹਦਾ ਵੀ ਕੀ ਡਿਮਾਂਡ ਰੱਖੀ ਆਪਣੇ ਦੀ?
ਇਹਦੀ ਇੱਕ ਲੱਖ ਪੱਚੀ ਹਜ਼ਾਰ।
ਇੱਕ ਲੱਖ ਪੱਚੀ ਹਜ਼ਾਰ। ਠੀਕ ਹੈ ਜੀ। ਤੇ ਬਾਈ ਇਹ ਤਾਂ ਚਲ ਆਪਾਂ ਹੋਈ ਖੇਤੀਬਾੜੀ ਸਾਧਨ ਹੋ ਗਏ ਤੇ ਆਪਣੇ ਲਈ ਆਹ ਚਲੋ ਡਿਲੀਵਰੀ ਵਗੈਰਾ ਦਾ ਹੋ ਗਿਆ ਨਾ, ਹੋਰ ਵੀ ਆਪਣੇ ਨੂੰ ਸਾਧਨ ਉਪਲਬਧ ਹੁੰਦਾ ਮਤਲਬ?
ਹਾਂਜੀ। ਹਾਂਜੀ। ਹੋਰ ਬਾਈ ਜੀ ਆਪਣੇ ਲਈ ਹਲ, ਤਵੀਆਂ।
ਜੀ ਬਾਈ।
ਹਾਂ, ਇਹ ਸਾਰੇ ਸੰਦ।
ਬੁਲਟ ਵਗੈਰਾ, ਕਾਰਾਂ ਵਗੈਰਾ ਇਹ ਹੁੰਦੇ ਨੇ ਆਪਣੇ ਲਈ ਬਾਈ?
ਹਾਂਜੀ, ਕਾਰਾਂ ਵੀ ਹੁੰਦੀਆਂ ਨੇ।
ਫਿਰ ਮੈਂ ਮਤਲਬ ਹੋ ਸਕਦਾ।
ਹਾਂਜੀ, ਰੱਖਦੇ ਹਾਂ ਜੀ ਅਸੀਂ, ਵਿੱਚ ਵੀ ਕੱਟ ਲੈਂਦੇ ਹਾਂ ਜੀ।
ਕੱਟ ਵੀ ਲੈਂਦੇ। ਅੱਛਾ।
ਜੇ ਕੋਈ ਕਿਸੇ ਨੇ ਵਿੱਚ ਕਟਾਉਣੀਆਂ ਨੇ, ਉਹ ਵੀ ਕੱਟ ਲੈਂਦੇ ਆ।
ਠੀਕ ਹੈ ਬਾਈ।
ਕੋਈ ਵੀ ਕੋਈ ਗੱਡੀ, ਕੋਈ ਕੁਝ ਵੀ ਮੋਟਰਸਾਈਕਲ, ਗੱਡੀ, ਕੋਈ ਚੀਜ਼ ਸਾਧਨ ਕਟਾਉਣਾ ਹੈ, ਟਰੈਕਟਰ ਕਟਾਉਣਾ ਹੈ ਟਰੈਕਟਰ 'ਚ, ਕੋਈ ਟਰਾਲੀ ਦੇ ਵਿੱਚ ਟਰਾਲੀ ਕਟਾਉਣੀ ਹੈ,
ਹਾਂਜੀ,
ਜੀ ਬਾਈ।
ਉਹ ਵੀ ਕੱਟ ਲੈਂਦੇ ਹਾਂ। ਕੋਈ ਸਿੰਗਲ ਟਾਇਰੀ ਕਟਾ ਕੇ ਕਿਸੇ ਨੇ ਡਬਲ ਟਾਇਰੀ ਲੈਣੀ ਹੁੰਦੀ ਹੈ, ਉਹ ਵੀ ਵਿੱਚ ਕੱਟ ਲੈਂਦੇ।
ਠੀਕ ਹੈ ਬਾਈ। ਇਹ ਵੀ ਆਪਣੇ ਲਈ ਮਤਲਬ ਸੁਵਿਧਾ ਹੈ ਬਾਈ।
ਹਾਂਜੀ ਹਾਂਜੀ।
ਠੀਕ ਹੈ ਬਾਈ, ਠੀਕ ਆ।
ਬਾਕੀ ਆਪਾਂ ਜੇ ਕੋਈ Punjab ਦੇ ਵਿੱਚ ਕਿਤੇ ਵੀ ਭੇਜਣੀ ਹੈ, ਬਾਰਾਂ ਰੁਪਏ ਕਿਲੋਮੀਟਰ ਤੇ ਪਹੁੰਚ ਵੀ ਕਰਦੇ ਹਾਂ।
ਹਾਂਜੀ ਹਾਂ,
ਪਹੁੰਚ ਵੀ ਕਰਦੇ ਹਾਂ ਬਾਈ।
ਹਾਂਜੀ।
ਤੇ ਬਾਈ ਮਤਲਬ ਜੇ ਕਿਸੇ ਨੇ ਕੋਈ ਟਰਾਲੀ ਬਣਾਉਣੀ, ਆਰਡਰ ਦੀ ਬਣਾਉਂਗੇ ਤੁਸੀਂ?
ਹਾਂਜੀ, ਆਰਡਰ ਤੇ ਬਣਾਉਣਾ ਹੈ ਜੀ।
ਠੀਕ ਹੈ ਬਾਈ।
ਹਾਂਜੀ।
ਉਹ ਤੋਂ ਬਿਨਾਂ ਹੋਰ
ਦਾ ਰੇਟ ਹੈ ਪਚਾਸੀ ਰੁਪਏ ਕਿਲੋ, ਆਪਾਂ ਤੋਲ ਕੇ ਵੀ ਬਣਾਉਣਾ ਹੈ।
ਤੋਲ ਕੇ ਬਣਾ ਠੀਕ ਹੈ ਬਾਈ, ਠੀਕ।
ਤੋਲ ਕੇ ਬਣਾ ਦਿੰਦੇ।
ਜਿਹੜਾ ਮਰਜ਼ੀ ਸਾਈਜ਼ ਬਣਵਾਓ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਜੋ ਮਰਜ਼ੀ।
ਜੀ। ਠੀਕ ਹੈ ਜੀ। ਤੇ ਬਾਈ ਇਹ ਕੰਮ ਕਿੰਨੇ ਟਾਈਮ ਕਰ ਰਹੇ ਆਪਾਂ ਜਿਹੜਾ ਇਹ ਸਾਰਾ?
ਆਪਾਂ ਵੀਰੇ ਕੰਮ ਕਰ ਰਹੇ ਹਾਂ ਵੈਸੇ ਉੱਨੀ ਸੌ ਅਠਾਨਵੇਂ ਚ ਆਪਾਂ ਉਧਰ ਕਰਦੇ ਸੀ ਪਰਾਂ ਦੁਕਾਨ ਹੁੰਦੀ ਸੀ ਆਪਣੀ।
ਜੀ ਬਾਈ। ਜੀ ਬਾਈ।
ਠੀਕ ਹੈ ਬਾਈ।
ਉਰੇ ਆਪਾਂ ਨੇ ਕਰੀ ਹੈ ਦੋ ਹਜ਼ਾਰ ਅੱਠ ਚ ਆ ਕੇ।
ਜੀ ਬਾਈ।
ਉਰੇ ਆਪਾਂ ਦੋ ਹਜ਼ਾਰ ਅੱਠ ਦੇ ਕਰ ਰਹੇ ਹਾਂ।
ਮਤਲਬ ਵੀ ਆਪਣੇ ਘਰ ਦੇ ਵਿੱਚ ਹੀ ਕਹਿ ਸਕਦੇ ਹਾਂ ਨਾ ਬਾਈ?
ਹਾਂਜੀ, ਆਪਣੇ ਘਰ ਦੇ ਵਿੱਚ ਹੀ ਬੈਕ ਸਾਈਡ ਤੇ ਆਪਣੀ ਜਗ੍ਹਾ ਕੋਠੀ ਆ ਗਈ, ਅੱਗੇ ਆਪਣੀ ਵਰਕਸ਼ਾਪ ਹੈ।
ਜੀ ਬਾਈ, ਜੀ ਬਾਈ।
ਠੀਕ ਹੈ ਬਾਈ ਜੀ।
ਚਲੋ ਵਧੀਆ ਗੱਲ ਆ ਬਾਈ। ਚਲੋ ਜੀ, ਧੰਨਵਾਦ ਤੁਹਾਡਾ ਬਾਈ।
ਇੱਕ ਵਾਰੀ ਐਡਰੈਸ ਆਪਣਾ ਪੂਰਾ ਬੋਲ ਦਿਓ ਜੀ।
ਉਹ ਸੌਰੀ, ਹਾਂ ਐਡਰੈਸ ਰਹਿ ਗਿਆ ਬਾਈ।
ਹਾਂਜੀ, ਐਡਰੈਸ ਆਪਣਾ ਜਨਾਲਾ ਜੀ ਪਿੰਡ।
ਜੀ ਬਾਈ।
ਹਾਂਜੀ।
ਪਿੰਡ ਜਨਾਲਾ ਜੀ, ਦੜਬੇ ਦੇ ਨਾਲ।
ਜ਼ਿਲ੍ਹਾ
ਠੀਕ ਹੈ ਜੀ।
ਹਾਂ, ਜ਼ਿਲ੍ਹਾ ਸੰਗਰੂਰ ਹੈ ਜੀ।
ਸੰਗਰੂਰ ਬਾਈ।
ਠੀਕ ਹੈ ਜੀ।
ਠੀਕ ਆ ਬਾਈ।
ਹਾਂਜੀ, ਨੰਬਰ
ਆਪਣਾ ਨੰਬਰ ਬੋਲ ਦਿਓ ਜੀ।
ਨੰਬਰ ਵੀ ਬੋਲ ਦਿਓ ਬਾਈ।
ਜੀ ਆਪਣਾ ਅਠਾਨਵੇਂ ਇੱਕ ਛਪੰਜਾ
ਜੀ ਬਾਈ।
ਅਠਾਨਵੇਂ ਇੱਕ ਛਪੰਜਾ ਜੀ।
ਛੱਤੀ ਦੋ ਸੌ ਛੱਤੀ।
ਛੱਤੀ ਦੋ ਸੌ ਛੱਤੀ।
ਠੀਕ ਹੈ, ਤੁਹਾਡਾ ਨੰਬਰ ਦੱਸ ਦਿਓ ਇੱਕ ਵਾਰੀ।
ਨੜਿਨਵੇਂ ਅੱਠ ਚੁਰਾਸੀ ਛਿਆਹਠ ਇੱਕ ਸੌ ਚੌਂਹਠ।
ਹਾਂਜੀ। ਛਿਆਹਠ ਇੱਕ ਸੌ ਚੌਂਹਠ।
ਠੀਕ ਆ ਜੀ, ਠੀਕ ਹੈ।
ਕੀ ਨਾਮ ਹੈ ਜੀ ਆਪਣਾ? ਮਨਦੀਪ।
ਮੇਰਾ ਨਾਮ ਮਨਦੀਪ ਹੈ ਜੀ।
ਮੇਰਾ ਨਾਮ
ਤੁਹਾਡਾ ਜੀ?
ਤੁਹਾਡਾ ਜੀ?
ਕੁਲਦੀਪ ਹੋ।
ਜੀ,
ਠੀਕ ਹੈ ਜੀ ਬਾਈ।
ਤੇ ਬਾਈ ਕਿਸ ਟਾਈਮ ਕਾਲ ਕਰ ਸਕਦਾ ਬੰਦਾ ਤੁਹਾਨੂੰ?
ਜਦੋਂ ਮਰਜ਼ੀ ਕਰ ਸਕਦਾ ਵੀਰੇ।
ਜਦੋਂ ਮਰਜ਼ੀ, ਕੋਈ ਮਤਲਬ ਨਹੀਂ।
ਹਾਂਜੀ, ਕੋਈ ਦਿੱਕਤ ਨਹੀਂ ਵੀਰੇ, ਜਦੋਂ ਮਰਜ਼ੀ ਕਰ ਸਕਦਾ।
ਠੀਕ ਆ, ਠੀਕ ਆ ਵੀਰੇ, ਧੰਨਵਾਦ ਤੁਹਾਡਾ ਬਾਈ, ਤੁਸੀਂ ਜਾਣਕਾਰੀ ਦਿੱਤੀ ਬਾਈ।
ਠੀਕ ਹੈ ਜੀ ਬਾਈ ਜੀ, ਧੰਨਵਾਦ ਜੀ।